ਲਾਹੌਰ ਤੇ ਉਹਦੇ ਆਲੇ ਦੁਆਲੇ ਬਾਰੇ ਵਿੱਚ ਬਹੁਤ ਕੁਝ ਲਿਖਿਆ ਜਾ ਸਕਦਾ ਹੈ। ਉਹਨਾਂ ਲੋਕਾਂ ਦੇ ਬਾਰੇ ਵਿੱਚ ਬੜਾ ਕੁਝ ਲਿਖਿਆ ਗਿਆ ਤੇ ਲਿਖਿਆ ਜਾਣਾ ਵੀ ਚਾਹੀਦਾ ਹੈ, ਕਿਉਂਕਿ ਉਹ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਰਹੀ ਔਰ ਉੱਥੇ ਹੁਣ ਤੱਕ ਵੀ ਬਹੁਤ ਕੁਝ ਵੇਖਣ ਵਾਲਾ ਹੈ। ਭਾਵੇਂ ਅਸੀਂ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਹਾਂ, ਪਰ ਲਾਹੌਰ ਇੱਕ ਐਸਾ ਨਾਯਾਬ ਤੋਹਫ਼ਾ ਹੈ ਸਿੱਖਾਂ ਵਾਸਤੇ, ਜਿੱਥੇ ਉਹਨਾਂ ਦਾ ਬੜਾ ਕੁਝ ਪਿੱਛੇ ਹਾਲੇ ਪਿਆ ਹੈ। ਲਾਇਬ੍ਰੇਰੀਆਂ ਪਈਆਂ ਨੇ, ਬਹੁਤ ਵੱਡੇ ਵੱਡੇ ਮਿਊਜ਼ੀਅਮ, ਜਿਹਨਾਂ ਨੂੰ ਤੁਸੀਂ ਮਤਲਬ ਦੇਖਣ ਵਾਲੀਆਂ ਚੀਜ਼ਾਂ ਜਿਹੜੀਆਂ ਉੱਥੇ ਨੇ। ਜੰਜੂਮਾ ਤੋਪ ਉੱਥੇ ਪਈ ਹੈ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਬਹੁਤ ਕੁਛ ਉੱਥੇ ਪਿਆ। ਉਹਨਾਂ ਦੀਆਂ ਸਮਾਧਾਂ ਉੱਥੇ ਨੇ, ਉਹਨਾਂ ਦੇ ਬੱਚਿਆਂ ਦੀਆਂ, ਉਹਨਾਂ ਦੀਆਂ ਨੂੰਹਾਂ ਦੀਆਂ, ਉਹਨਾਂ ਦੀਆਂ ਉਹਨਾਂ ਦੀਆਂ ਪਤਨੀਆਂ ਦੀਆਂ ਸਮਾਧਾਂ ਤੇ ਹੋਰ ਸਾਈਂ ਮੀਆਂ ਮੀਰ ਜੀ ਦੀ ਉੱਥੇ ਸਮਾਧ ਹੈ, ਜਿੱਥੇ ਲੋਕ ਮੱਥਾ ਟੇਕਣ ਜਾਂਦੇ ਆ। ਔਰ ਬੜਾ ਚੰਗਾ ਲੱਗਦਾ ਜਦੋਂ ਤੁਸੀਂ ਲਾਹੌਰ 'ਚ ਜਾ ਕੇ ਇਹਨਾਂ ਚੀਜ਼ਾਂ ਦੇ ਦਰਸ਼ਨ ਕਰਦੇ ਹੋ। ਤੇ ਕਈ ਗੁਰਦੁਆਰਾ ਸਾਹਿਬ ਨੇ, ਜਿਹਦੇ ਚੋਂ ਸ਼੍ਰੀ ਗੁਰੂ ਅਰਜਨ ਸਾਹਿਬ ਦਾ ਜਿਹੜਾ ਸ਼ਹੀਦੀ ਜਗ੍ਹਾ ਹੈ, ਉਹ ਵੀ ਦੇਖਣ ਯੋਗ ਹੈ। ਅਸੀਂ ਜਾਂਦੇ ਹਾਂ ਉੱਥੇ ਗੁਰੂ ਸਾਹਿਬ ਦੇ ਲਈ ਅਰਦਾਸ ਕਰਨ ਵਾਸਤੇ, ਤੇ ਹੋਰ ਬਹੁਤ ਕੁਛ ਉੱਥੇ ਦੇਖਣ ਵਾਲਾ ਹੈ। ਇਸ ਦੇ ਨਾਲ ਨਾਲ ਉੱਥੇ ਪੰਜਾਬੀ ਦੇ ਬਹੁਤ ਵਧੀਆ ਵਧੀਆ ਲਿਖਾਰੀ ਹੋਏ ਨੇ, ਜਿਹੜੇ ਸਾਡੇ ਵਾਲੇ ਪੰਜਾਬੀ ਵੀ ਲਿਖਦੇ ਆ, ਗੁਰਮੁਖੀ ਵੀ ਤੇ ਸ਼ਾਹਮੁਖੀ ਵੀ। ਉਹਨਾਂ ਵਿੱਚ ਇੱਕ ਨੇ Baba Nazmi. ਬਾਬਾ ਨਜ਼ਮੀ ਪੰਜਾਬੀ ਬੋਲੀ ਦਾ ਇੱਕ ਅਸਮਾਨੀ ਛੂੰਹਦਾ ਨਾਂ ਹੈ, ਜਿਹਨੇ ਆਪਣੀਆਂ ਲਿਖਤਾਂ ਵਿੱਚ ਇਨਸਾਨੀ ਕਦਰਾਂ ਕੀਮਤਾਂ ਤੇ ਉਹਨਾਂ ਦੇ ਥੱਲੇ ਦੇ ਵਰਗਾਂ ਦੇ ਲੋਕਾਂ ਦੀਆਂ ਉਹ ਤਕਲੀਫਾਂ, ਦੁੱਖ, ਲੋਕਾਂ ਦੀਆਂ ਸੋਚਾਂ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਉਜਾਗਰ ਕਰਕੇ ਸਾਡੇ ਤੱਕ ਪੇਸ਼ ਕੀਤਾ। Baba Nazmi ਜੀ, ਜਿਨ੍ਹਾਂ ਦਾ ਨਾਂ ਵੈਸੇ ਤਾਂ ਬਸ਼ੀਰ ਹੁਸੈਨ ਹੈ, ਪਰ ਉਹ ਲਾਹੌਰ ਵਿੱਚ ਛੇ ਸਤੰਬਰ ਉੱਨੀ ਸੌ ਅਠਤਾਲੀ ਨੂੰ ਘੁਮਿਆਰਪੁਰਾ ਪਿੰਡ ਵਿੱਚ ਜਦੋਂ ਪੈਦਾ ਹੋਏ ਤੇ ਉਸ ਵੇਲੇ ਤੋਂ ਲੈ ਕੇ ਉਹਨਾਂ ਨੇ ਦਸਵੀਂ ਜਮਾਤ ਤੱਕ ਉੱਥੇ ਵਿੱਦਿਆ ਪ੍ਰਾਪਤ ਕੀਤੀ। ਪਰ ਉਹਨਾਂ ਦਾ ਪਿਛਲਾ ਪਿੰਡ ਜਗਦੇਓ ਕਲਾਂ ਹੈ ਅੰਮ੍ਰਿਤਸਰ ਦੇ ਵਿੱਚ। ਇਹ ਉਹੀ ਪਿੰਡ ਹੈ ਜਿਹਨੂੰ ਤੁਸੀਂ ਹਾਸ਼ਮ ਸ਼ਾਹ ਦਾ ਪਿੰਡ ਕਹਿੰਦੇ ਹੋ। ਹਾਸ਼ਮ ਸ਼ਾਹ ਨੇ ਇੱਥੇ ਹੀ ਬੈਠ ਕੇ ਪੰਜਾਬੀ 'ਚ ਬਹੁਤ ਕੁਝ ਲਿਖਿਆ ਔਰ ਮੈਨੂੰ ਕਈ ਵਾਰੀ ਲੱਗਣ ਲੱਗ ਜਾਂਦਾ ਕਿ ਇੱਕ ਵਾਰੀ ਰੂਹ ਵਾਪਸ ਆ ਗਈ ਫਿਰ ਹਾਸ਼ਮ ਸ਼ਾਹ ਦੀ, ਜਿਹੜੀ ਸਾਡੇ ਬਾਬਾ ਨਜ਼ਮੀ 'ਚ ਪੈ ਗਈ। ਕਿਰਤੀ ਪਰਿਵਾਰ 'ਚ ਪੈਦਾ ਹੋਏ Baba Nazmi ਜੀ, ਜਾਣੀ ਕਿ ਬਸ਼ੀਰ ਹੁਸੈਨ ਜੀ, ਪੜ੍ਹਾਈ ਪੱਖੋਂ ਹਾਈ ਸਕੂਲ ਤੱਕ ਹੀ ਜਾ ਸਕੇ। ਉਹਨਾਂ ਦੇ ਮਨ ਦੀ ਤਸੀਰ ਗਰੀਬਾਂ ਨਾਲ ਹਮਦਰਦੀ ਵਜੋਂ ਬਹੁਤ ਹੀ ਉੱਭਰੀ।
ਜਿਸ ਨੂੰ ਉਹਨਾਂ ਦੀਆਂ ਲਿਖਤਾਂ 'ਚ ਭਲੀ ਭਾਂਤ ਹੀ ਅਸੀਂ ਲੱਭ ਸਕਦੇ ਹਾਂ। ਬਾਬਾ ਨਜ਼ਮੀ ਜੀ ਨੂੰ ਇਸ ਨਾਮ ਨਾਲ ਮਸ਼ਹੂਰੀ ਮਿਲਣ ਪਿੱਛੇ ਵੀ ਇੱਕ ਬਹੁਤ ਵੱਡੀ ਕਹਾਣੀ ਹੈ। ਇਹ ਜਦੋਂ ਚੰਗੇ ਸ਼ਾਇਰਾਂ ਕਵੀਆਂ ਦੇ ਨਾਲ ਸੰਗਤ ਕਰਨ ਜਾਂਦੇ ਸਨ, ਉਦੋਂ ਉੱਥੇ ਇੱਕ ਜਨਾਬ ਤਾਹਿਰ ਸਾਹਿਬ ਵੀ ਆਉਂਦੇ ਸੀ, ਇਹਨਾਂ ਨੂੰ ਮਿਲਦੇ ਹੁੰਦੇ ਸੀ। ਹਮੇਸ਼ਾ ਉਹਨਾਂ ਨੇ ਇਹਨਾਂ ਦੀਆਂ ਕਵਿਤਾਵਾਂ, ਇਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਸੁਣਨੀਆਂ। ਉਹਨਾਂ ਨੇ ਇਹਨਾਂ ਦੇ ਮਨ ਦੇ ਬਲਬਲੇ ਸੁਣ ਕੇ, ਵਿੱਚੋਂ ਛਲਕਦੇ ਦੁੱਖ ਤਕਲੀਫ ਨੂੰ ਵੇਖ ਕੇ ਉਹਨਾਂ ਦੇ ਇਹਨਾਂ ਦਾ ਨਾਂ ਨਜਮੀ, ਨਜੂਮੀ ਜੋ ਹੱਥ ਦੇਖਦੇ ਆ ਜਾਂ ਕੁਝ, ਇਹਨਾਂ ਨੇ ਉਹਨਾਂ ਦਾ ਨਾਮ ਨਜਮੀ ਰੱਖ ਦਿੱਤਾ ਕਿ ਤੈਨੂੰ ਬਈ ਹਰ ਇੱਕ ਦੀ ਤਾਸੀਰ, ਹਰ ਇੱਕ ਦੇ ਨਬਜ਼ ਫੜਨੀ ਆਉਂਦੀ ਆ, ਤੈਨੂੰ ਉਹਨਾਂ ਦੀ ਗੱਲਾਂ ਕਹਿਣੀਆਂ ਆਉਂਦੀ। ਤੇ ਇਹਨਾਂ ਨੂੰ ਇਹਨਾਂ ਦਾ ਨਾਮ ਉਹਨਾਂ ਨੇ ਜਦੋਂ ਇਹ ਰੱਖਿਆ ਤੇ ਲੋਕਾਂ ਨੇ ਵੀ ਇਹਨਾਂ ਨੂੰ ਬਾਬਾ ਨਜ਼ਮੀ ਦੇ ਨਾਮ ਨਾਲ ਕਿਉਂ ਕਹਿਣਾ ਸ਼ੁਰੂ ਕਰਤਾ। ਲੋਕਾਂ ਨੇ ਕਿਹਾ ਨਜ਼ਮੀ ਕਿਹਾ ਇਹ ਤੇ ਵੀ ਲਿਖਦਾ ਬਹੁਤ ਵਧੀਆ, ਤਾਂ ਬਾਬਿਆਂ ਵਾਂਗੂ ਲਿਖਦਾ, ਉਹਦਾ ਨਾਂ ਹੀ ਬਾਬਾ ਨਜ਼ਮੀ ਪਾਤਾ। ਪੰਜਾਬੀ ਵਿੱਚ ਅਸੀਂ ਇਹਨਾਂ ਨੂੰ ਬਾਬਾ ਬੋਹੜ ਕਹਿ ਸਕਦੇ ਹਾਂ ਤੇ ਲਾਹੌਰ ਵਾਲੇ ਪਾਸੇ ਇਹਨਾਂ ਨੂੰ ਬਾਬਾ ਨਜ਼ਮੀ ਦੇ ਨਾਂ ਨਾਲ ਸੰਬੋਧਨ ਕੀਤਾ ਤੇ ਹੁਣ ਤੱਕ ਲੋਕ ਕਰਦੇ ਆ ਰਹੇ ਨੇ। ਕੁਝ ਦੇਰ ਪੰਜਾਬੀ ਫਿਲਮਾਂ 'ਚ ਇਹਨਾਂ ਨੇ ਲਾਹੌਰ ਦੇ ਵਿੱਚ ਜਿਹੜਾ ਕੇਂਦਰ ਸੀ ਉੱਥੇ ਮੈਨੇਜਰ ਦੀ ਨੌਕਰੀ ਵੀ ਕੀਤੀ, ਪਰ ਦਿਲ ਕੋਈ ਨਹੀਂ ਲੱਗਿਆ ਕਿਉਂਕਿ ਇਹਨਾਂ ਦਾ ਪੰਜਾਬੀ ਬੋਲੀ ਤੇ ਲਿਖਣ ਦੀ ਮੁਹਾਰਤ ਜਿਹੜੀ ਸੀ ਬਹੁਤ ਅੱਗੇ ਚਲੀ ਗਈ ਸੀ। ਵੱਡੇ ਵੱਡੇ ਕਵੀ ਬਣੇ ਆ ਦੁਨੀਆ ਦੇ ਵਿੱਚ, ਪਰ ਬਾਬਾ ਨਜ਼ਮੀ ਵਰਗੇ ਬਹੁਤ ਘੱਟ ਹੋਏ ਆ। ਔਰ ਮੇਰੀ ਖੁਸ਼ਕਿਸਮਤੀ ਆ ਕਿ ਮੈਂ ਦੋ ਦਿਨ ਉਹਨਾਂ ਨੂੰ ਮਿਲਦਾ ਰਿਹਾ ਔਰ ਮੇਰੀ ਮਨ ਦੀ ਤਮੰਨਾ ਸੀ ਬੜੇ ਚਿਰਾਂ ਤੋਂ, ਕਿਉਂਕਿ ਉਹਨਾਂ ਨੇ ਇੱਕ ਵਾਰ ਲਿਖਿਆ ਸੀ, ਮੈਂ ਅੰਬਰ ਦਾ ਬੂਹਾ ਖੋਲ੍ਹ ਕੇ ਵੇਖਾਂਗਾ, ਅੱਜ ਰੱਬ ਨਾਲ ਪੰਜਾਬੀ ਬੋਲ ਕੇ ਵੇਖਾਂ। ਜਦੋਂ ਵੀ ਮੈਂ ਗਿਆ ਉਦੋਂ ਮੈਂ ਪੰਜਾਬੀ ਬੋਲ ਕੇ ਜ਼ਰੂਰ ਦੇਖਣੀ ਰੱਬ ਨਾਲ ਕਿ ਰੱਬ ਵੀ ਪੰਜਾਬੀ ਆ। ਇਹਨਾਂ ਦਾ ਫਿਲਮਾਂ 'ਚ ਮਨ ਨਹੀਂ ਲੱਗਿਆ ਤੇ ਇਹਨਾਂ ਨੇ ਸੋਚਿਆ ਕਿ ਕੁਝ ਕਰ ਛੱਡ ਕੇ ਕੁਝ ਕਰਨਾ ਚਾਹੀਦਾ। ਪਤਾ ਨਹੀਂ ਕਿਸ ਗੱਲੋਂ ਕਿੱਧਰ ਨੂੰ ਰੁਖ ਕੀਤਾ ਤੇ ਕਰਾਚੀ ਚਲੇ ਗਏ। ਕਰਾਚੀ ਜਾ ਕੇ ਵੀ ਇਹ ਬੜੇ ਸਾਲਾਂ ਤੱਕ ਉੱਥੇ ਰਹੇ। ਉੱਥੇ ਜਾ ਕੇ ਮੁਸ਼ਾਇਰਿਆਂ 'ਚ ਕਵਿਤਾਵਾਂ ਪੜ੍ਹਨੀਆਂ, ਆਪਣਾ ਕਲਾਮ ਪੜ੍ਹਨਾ। ਉੱਥੇ ਪੜ੍ਹਦਿਆਂ ਪੜ੍ਹਦਿਆਂ ਨੇ ਤਿੰਨ ਕਿਤਾਬਾਂ ਲਿਖੀਆਂ, ਅੱਖਰਾਂ ਦਾ ਸਮੁੰਦਰ, ਸੋਚਾਂ 'ਚ ਜਹਾਨ ਉੱਨੀ ਸੌ ਪਚਾਨਵੇਂ 'ਚ, ਅੱਖਰਾਂ ਦਾ ਸਮੁੰਦਰ ਉੱਨੀ ਸੌ ਸਤਾਸੀ ਵਿੱਚ ਤੇ ਮੇਰਾ ਨਾਂ ਇਨਸਾਨ ਦੋ ਹਜ਼ਾਰ ਵਿੱਚ। ਇੱਕ ਹੁਣ ਇਹਨਾਂ ਦੀ ਕਿਤਾਬ ਆਈ ਹੈ, ਉਹਦੇ ਬਾਰੇ ਵੀ ਜ਼ਿਕਰ ਕਰਦੇ। ਦੋ ਹਜ਼ਾਰ ਸੱਤ ਵਿੱਚ ਫਿਰ ਕਰਾਚੀਓਂ ਪੰਜਾਬ ਵਾਪਸ ਆ ਕੇ ਲਾਹੌਰ ਰਹਿਣ ਲੱਗ ਪਏ। ਇਹਨਾਂ ਨੇ ਹੱਥਲੀ ਕਿਤਾਬ ਇੱਥੇ ਹੀ ਲਿਖੀ ਆ, ਜਿਹਦਾ ਨਾਂ ਹੈ ਮੈਂ ਇਕਬਾਲ ਪੰਜਾਬੀ ਦਾ। ਉਹਦੇ 'ਚ ਇਹਨਾਂ ਨੇ ਬੜਾ ਵਧੀਆ ਇੱਕ ਕਲਾਮ ਲਿਖਿਆ ਹੈ ਕਿ ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਹੈ ਦੀਵਾ ਬਾਲ ਪੰਜਾਬੀ ਦਾ, ਕਿਉਂਕਿ ਪੰਜਾਬੀ ਬੋਲੀ ਦੀ ਗੱਲ ਕਰਦੇ ਜ਼ਿਆਦਾ ਹੈ। ਇੱਕ ਇਹਨਾਂ ਨੇ ਹੋਰ ਲਿਖਿਆ, ਮਿੱਟੀ ਪਾਣੀ ਸੰਚਾ ਇੱਕੋ, ਪੱਕੀਆਂ ਵੀ ਇੱਕ ਪੱਠੇ, ਇਹ ਕਿਉਂ ਨਾਲੀ ਵਿੱਚ ਲੱਗੀਆਂ ਨੇ, ਉਹ ਕਿਉਂ ਮਹਿਲਾਂ ਦੇ ਵਿੱਚ, ਮਹਿਲਾਂ ਦੇ ਮੱਥੇ।
ਇੱਕ ਹੋਰ ਜਗ੍ਹਾ ਲਿਖਦੇ ਨੇ, ਇਸ ਧਰਤੀ ਤੇ ਜਿੱਥੇ ਜਿੱਥੇ ਲੜਦੇ ਪਏ ਨੇ ਲੋਕ, ਆਪਣਾ ਜੁੱਸਾ ਵੇਖਾਂ ਬਾਬਾ ਹਰ ਥਾਂ ਲਹੂ ਲੁਹਾਨ। ਇਹ ਅੱਖਰਾਂ ਵਿੱਚ ਸਮੁੰਦਰ ਜਿਹੜੀ ਕਿਤਾਬ ਹੈ ਉਹਦੇ ਵਿੱਚ ਉਹਨਾਂ ਦੀ ਕਵਿਤਾ ਦੇ ਬੋਲ ਨੇ। ਇੱਕ ਦਿਹਾੜੇ ਬਹਿ ਕੇ ਇਕੱਠੇ ਕੱਢੋ ਇਹਦਾ ਖੋਜ, ਸਾਨੂੰ ਕਿਉਂ ਲੜਾਉਂਦੇ ਪਏ ਨੇ ਧਰਤੀ ਦੇ ਕੁਝ ਲੋਕ। ਇਹ ਹਿੰਦੁਸਤਾਨ ਤੇ ਪਾਕਿਸਤਾਨ ਤੇ ਪੰਜਾਬੀ ਬੋਲੀ ਤੇ ਉਰਦੂ ਬੋਲੀ ਦੇ ਲੋਕਾਂ ਦੀ ਲੜਾਈ ਨੂੰ ਉਜਾਗਰ ਕਰਦੇ ਲਿਖਦੇ ਆ। ਵੰਡਾਂ ਵਾਲੀਆਂ ਲੀਕਾਂ ਖਿੱਚਣ ਜਿਹੜੇ ਆਦਮ ਜਾਇਆਂ ਨੂੰ, ਉਹ ਸ਼ੈਤਾਨੀ ਚਰਖੇ ਕਿਹੜੇ ਐਸੀ ਤੈਸੀ ਉਹਨਾਂ ਦੀ। ਇਹੋ ਜਿਹਾ ਦਸਤੂਰ ਬਣਾਈਏ ਹੱਕ ਕਿਸੇ ਦਾ ਖੁੱਸੇ ਨਾ, ਇਸ ਧਰਤੀ ਦਾ ਕੋਈ ਵੀ ਬੰਦਾ ਇੱਕ ਦੂਜੇ ਤੋਂ ਰੁੱਸੇ ਨਾ। ਇਹ ਦਿਮਾਗ ਦੀਆਂ ਇਹਨਾਂ ਦੀਆਂ ਖੋਜਾਂ ਨੇ ਜਿਹੜੀਆਂ ਇਹਨਾਂ ਨੇ ਬਹੁਤ ਹੀ ਸਰਲ ਭਾਸ਼ਾ 'ਚ ਲਿਖ ਦਿੱਤੀਆਂ, ਜਿਹਦੇ ਵਿੱਚੋਂ ਸਾਨੂੰ ਇੱਦਾਂ ਦੀਆਂ ਚੀਜ਼ਾਂ ਲਿਖਦੀਆਂ। ਇੱਕ ਹੋਰ ਚੀਜ਼ ਇਹਨਾਂ ਨੇ ਬੜੀ ਵਧੀਆ ਲਿਖੀ ਆ, ਨਿੰਦਿਆ ਮੇਰੀ ਮਾਂ ਬੋਲੀ ਦੀ ਕਰਨਾ ਤੂੰ, ਦਿੱਤੀ ਆਪਣੀ ਜਾਤ ਵਿਖਾਵੇ ਸੀਧੇ ਸ਼ਾਹ, ਸੱਚਲ ਬਾਰਿਸ਼ ਫਰੀਦ ਭਟਾਈ ਇੱਕੋ ਜਿਹੇ, ਜਿਹੜੇ ਪੰਜਾਬੀ ਬੋਲੀ ਤੇ ਲਿਖਦੇ ਸਨ। ਗੰਦੀਆਂ ਅੱਖਾਂ ਸਾਫ਼ ਕਰਾਵੇ ਸੀਧੇ ਸ਼ਾਹ। ਕਹਿੰਦਾ ਤੂੰ ਸਾਰਿਆਂ ਨੂੰ ਗੰਦੇ ਮੰਦੇ ਕਹੀ ਜਾਂਦਾ, ਇੰਨਾ ਇੰਨਾ ਵਧੀਆ ਲਿਖਣ ਵਾਲਿਆਂ ਨੂੰ ਵੀ। ਅੱਖਾਂ ਵਿੱਚ ਸਮੁੰਦਰ ਰੱਖਾਂ, ਸੋਚਾਂ ਵਿੱਚ ਜਹਾਨ, ਸਿਜਦੇ ਕਰਨ ਫਰਿਸ਼ਤੇ ਮੈਨੂੰ ਮੇਰਾ ਨਾ ਇਨਸਾਨ। ਇੱਦਾਂ ਦੇ ਇਨਸਾਨ ਦੀਆਂ ਗੱਲਾਂ ਜਦੋਂ ਅਸੀਂ ਇਹ ਪੜ੍ਹਦੇ ਹਾਂ, ਸਾਨੂੰ ਇਹ ਲੱਗਦਾ ਕਿ ਇਹ ਇਨਸਾਨ ਕੀ ਕੀ ਲਿਖਦਾ ਹੈ। ਇੱਕ ਹੋਰ ਜਗ੍ਹਾ ਕਹਿੰਦੇ ਨੇ, ਹਰ ਇੱਕ ਦੌਰ 'ਚ ਝੱਖੜ ਝੁੱਲੇ ਮੇਰੇ ਤੇ, ਹਰ ਇੱਕ ਦੌਰ 'ਚ ਸੀਨਾ ਤਾਣ ਕੇ ਚੱਲਿਆ। ਯਾਨੀ ਕਿ ਇਹਨਾਂ ਨੇ ਹਾਰ ਨਹੀਂ ਮੰਨੀ, ਆਪਣੇ ਆਪ ਨੂੰ ਉੱਦਾਂ ਦਾ ਢਾਲ ਲਿਆ ਜਿੱਦਾਂ ਦਾ ਸੀਗਾ, ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਇਹਨਾਂ ਨੇ ਦਿਖਾਈਆਂ। ਜਿਹੜੀਆਂ ਚੀਜ਼ਾਂ ਇਹਨਾਂ ਨੇ ਲਿਖੀਆਂ ਨੇ ਉਹ ਇੰਨੀਆਂ ਸੱਚੀਆਂ ਤੇ ਸੁੱਚੀਆਂ ਨੇ। ਮੈਂ ਇਹਨਾਂ ਨੂੰ Baba Nazmi ਭਾਵੇਂ ਲਾਹੌਰ ਵੱਲ ਕਹਿੰਦੇ ਨੇ, ਮੈਂ ਇਹਨਾਂ ਦੇ ਲਈ ਇੱਕ ਸ਼ਬਦ ਵਰਤਣਾ ਚਾਹੁੰਦਾ ਹਾਂ, ਬਾਬਾ ਬੋਹੜ। ਪੰਜਾਬੀ ਬੋਲੀ ਦਾ ਇਹ ਬਾਬਾ ਬੋਹੜ ਹੈ। ਜਿਸ ਤਰ੍ਹਾਂ ਸਾਡੇ ਪੰਜਾਬ ਵੱਲ ਡਾਕਟਰ ਸੰਤ ਸਿੰਘ ਸੇਖੋਂ ਹੁੰਦੇ ਸਨ, ਪ੍ਰਿੰਸੀਪਲ ਸੰਤ ਸਿੰਘ ਸੇਖੋਂ ਹੁੰਦੇ ਸਨ, ਉਸੇ ਤਰ੍ਹਾਂ Baba Nazmi ਜੀ ਸਾਡੇ ਪੰਜਾਬ ਵੱਲ ਇਹਨਾਂ ਨੂੰ ਬਾਬਾ ਬੋਹੜ ਕਿਹਾ ਜਾ ਸਕਦਾ ਹੈ। ਔਰ ਇਹਨਾਂ ਦੇ ਨਾਲ ਮੈਂ ਕੁਝ ਸ਼ਬਦ ਸਾਂਝੇ ਕੀਤੇ ਨੇ ਇੰਟਰਵਿਊ ਦੇ ਤੌਰ 'ਤੇ, ਕਿਉਂਕਿ ਮੈਂ ਹੁਣੇ ਲਾਹੌਰ ਜਾ ਕੇ ਆਇਆ ਤੇ ਮੈਂ ਇਹਨਾਂ ਦੀ ਦੋ ਦਿਨ ਸੰਗਤ ਕੀਤੀ ਹੈ। ਇਸ ਤਰ੍ਹਾਂ ਦੇ ਇਨਸਾਨ ਬਹੁਤ ਘੱਟ ਮਿਲਦੇ ਨੇ। ਅੱਜ ਮੇਰੇ ਨਾਲ ਉਹ ਸ਼ਖਸੀਅਤ ਜਿਹਨੂੰ ਅਸੀਂ ਪੰਜਾਬੀ ਦਾ ਬਾਬਾ ਬੋਹੜ ਵੀ ਕਹਿ ਸਕਦੇ ਹਾਂ, Baba Nazmi ਜੀ ਮੇਰੇ ਨਾਲ ਨੇ, ਤੇ ਮੈਨੂੰ ਪੂਰੀ ਉਮੀਦ ਹੈ ਕਿ Baba Nazmi ਦੇ ਨਾਲ ਤੁਸੀਂ ਵੀ ਅੱਜ ਜਦੋਂ ਮੁਲਾਕਾਤ ਕਰੋਗੇ, ਤੁਹਾਨੂੰ ਵੀ ਪਤਾ ਲੱਗੇਗਾ ਕਿ ਇਹ ਪੁੱਤਰ ਪੰਜਾਬ ਦਾ ਕੀ ਕੀ ਕਹਿੰਦਾ ਹੈ। ਤੇ ਉਹਨਾਂ ਦੇ ਨਾਲ ਵੀ ਤੁਹਾਡੀ ਮੈਂ ਮੁਲਾਕਾਤ ਕਰਾ ਰਿਹਾ, ਤੇ ਤੁਹਾ ਤੁਹਾਨੂੰ ਇਹ ਵੀ ਦੱਸਦਾ ਕਿ ਇਸ ਤੋਂ ਪਹਿਲਾਂ ਮੈਂ ਤੁਹਾਡੀ ਇਕਬਾਲ ਕੈਸਰ ਜੀ ਨਾਲ ਗੱਲਬਾਤ ਕਰਾ ਰਿਹਾ ਸੀ, ਤੇ ਇਹਨਾਂ ਦੋਨਾਂ ਸ਼ਖਸੀਅਤਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਆਪਣੇ ਆਪਣੇ ਧੰਨਭਾਗ ਸਮਝਾਂਗੇ ਤੇ ਤੁਹਾਡੇ ਲਈ ਇੱਕ ਲਾਹੇਵੰਦ ਚੀਜ਼ ਲੈ ਕੇ ਆਵਾਂਗੇ।
ਅਸਲਾਮ ਵਾਲੇਕੁਮ Baba Nazmi ਜੀ, ਕੀ ਹਾਲ ਨੇ ਤੁਹਾਡੇ?
ਵਾਲੇਕੁਮ ਅਸਲਾਮ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ?
ਦੁਆਵਾਂ, ਬੜਾ ਕਰਮ। ਤੁਸੀਂ ਸੁਣਾਓ, ਕੈਸੀ ਤਬੀਅਤ ਹੈ?
ਬਿਲਕੁਲ ਤਬੀਅਤ ਹੈ। ਇਹ ਜਿਹੜੀ ਕਿਤਾਬ ਹੈ ਤੁਹਾਡੀ, ਮੈਂ ਇਕਬਾਲ ਪੰਜਾਬੀ ਦਾ, ਤੇ ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੰਦਾ ਹੈ ਦੀਵਾ ਬਾਲ ਪੰਜਾਬੀ।
ਜੀ ਜੀ।
ਇਹ ਤੁਹਾਡੇ ਮਨ 'ਚ ਕਿੱਸਾ ਆਇਆ ਕਿ ਇਹ ਕਿਤਾਬ ਮੈਨੂੰ ਲਿਖਣੀ ਜ਼ਰੂਰੀ ਹੈ?
ਨਹੀਂ, ਇਹ ਕਿਤਾਬ ਤੇ ਨਹੀਂ ਹੈ, ਇਹ ਤੇ ਇੱਕ ਗਜ਼ਲ ਹੈ ਮ- ਮੁਕੰਮਲ ਤੌਰ ਤੇ ਪੂਰੀ।
ਗਜ਼ਲ ਜੀ।
ਕਿਤਾਬਾਂ ਤੇ ਤਿੰਨ ਜਿਹੜੀਆਂ ਨੇ ਇਹਦੇ ਵਿੱਚ ਸ਼ਾਮਲ ਨੇ ਔਰ ਇਹ ਚੌਥੀ ਦਫਾ ਇਹ ਛਪ ਚੁੱਕੀ ਹੈ, ਚੌਥਾ ਐਡੀਸ਼ਨ ਹੈ ਇਹਦਾ।
ਜੀ, ਚੌਥੀ ਚੌਥਾ ਐਡੀਸ਼ਨ
ਔਰ ਇੱਕ ਬੇਸਿਕਲੀ ਇਹ ਜਿਹੜੀ ਅਹ, ਨਜ਼ਮ ਹੈ, ਇਹ ਦੋ ਤਿੰਨ ਚਾਰ ਜਗ੍ਹਾ ਤੇ ਗਾਈ ਵੀ ਗਈ ਹੈ। ਇੰਡੀਆ ਦੇ ਵਿੱਚ ਵੀ ਤਿੰਨ ਭਰਾ, ਦੋ ਤਿੰਨ ਭਰਾ ਸਨ, ਉਹਨਾਂ ਨੇ ਸਟੇਜ ਦੇ ਉੱਤੇ ਗਾਈ ਸੀ ਬੜੇ ਅੱਛੇ ਤਰੀਕੇ ਨਾਲ, ਬਕਾਇਦਾ ਰਿਕਾਰਡਿੰਗ ਹੈ ਉਹਦੀ।
ਜੀ।
ਪਰ ਬੇਸਿਕਲੀ ਇਹ ਨਜ਼ਮ ਜਿਹੜੀ ਹੈ ਜਾਂ ਇਹ ਇੱਕ ਗਜ਼ਲ ਜਿਹੜੀ ਹੈ, ਇਹ ਇੱਕ ਬਕਾਇਦਾ ਤਹਿਰੀਕ ਹੈ।
ਤਹਿਰੀਕ
ਇੱਕ ਉਹ ਨਹੀਂ ਕਿ ਮੈंने ਜੋ ਗਜ਼ਲ ਕਹੀ ਸੁਣਾਈ ਤਾਂ ਲੋਕ ਮਜ਼ਾ ਲੈ ਲੈਣ। ਨਹੀਂ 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 ਨਹੀਂ, ਐਸਾ ਐਸਾ ਨਹੀਂ ਹੈ।
ਉਹ ਕਹਿੰਦੇ ਮਤਲਾ ਕੀ ਤੇ ਮਕਤਾ ਕੀ, ਕੋਈ ਪਤਾ ਨਹੀਂ।
ਇਹਦੇ ਵਿੱਚ ਤੁਸੀਂ ਬਾਕੀ ਸ਼ੇਰ ਜਿਹੜੇ ਤੁਸੀਂ ਪੜ੍ਹੋਗੇ, ਉਹ ਤੁਹਾਨੂੰ ਪਤਾ ਲੱਗੇਗਾ ਕਿ ਪੰਜਾਬੀ ਜ਼ਬਾਨ ਵਾਸਤੇ ਅਸੀਂ ਕੀ ਸੋਚ ਰੱਖਦੇ ਹਾਂ ਔਰ ਸਾਡੀ ਉਮੀਦ ਕੀ ਹੈ, ਸਾਡੀ ਆਸ ਕੀ ਹੈ ਕਿ ਪੰਜਾਬੀ ਕਿੱਥੋਂ ਤੱਕ ਅੱਪੜਨੀ ਚਾਹੀਦੀ ਔਰ ਇੱਕ ਪੰਜਾਬੀ ਜ਼ਬਾਨ ਜਿਹੜੀ ਹੈ ਸਾਡੀ ਕਿੰਨੀ ਮਜ਼ਬੂਤ ਹੈ, ਕਿਉਂਕਿ ਇਹਦੇ ਵਿੱਚ ਉਹਨਾਂ ਬਜ਼ੁਰਗਾਂ ਦਾ ਜ਼ਿਕਰ ਹੈ ਇਸੇ ਗਜ਼ਲ ਦੇ ਵਿੱਚ ਜਿਹੜੀ ਤੁਸੀਂ ਤੁਹਾਡੇ ਅੱਜ ਕਿਤਾਬ ਹੈ ਉਸ ਗਜ਼ਲ ਦੇ ਵਿੱਚ।
ਪੜਾਂਗੇ ਸਭ
ਇਸ ਵਾਸਤੇ ਮੈਨੂੰ ਇਹ ਬਹੁਤ ਚੰਗੀ ਔਰ ਸੋਹਣੀ ਗਜ਼ਲ ਲੱਗਦੀ ਹੈ ਔਰ ਇਹ ਬਹੁਤ ਪੁਰਾਣੀ ਹੈ, ਅੱਜ ਤੋਂ ਨਹੀਂ। ਇਹ ਮੇਰੇ ਖਿਆਲ ਕਿ ਪਹਿਲੀ ਜਿਹੜੀ ਮੇਰੀ ਪਹਿਲੀ ਕਿਤਾਬ ਛ- ਛਪੀ ਸੀ ਅੱਖਰਾਂ ਵਿੱਚ ਸਮੁੰਦਰ, ਉਹਦੇ ਵਿੱਚ ਇਹ ਗਜ਼ਲ ਸੀ।
ਉਹਦੇ ਵਿੱਚੋਂ।
ਉੱਨੀ ਸੌ ਛਿਆਸੀ ਦੇ ਵਿੱਚ ਪਹਿਲੀ ਮੇਰੀ ਕਿਤਾਬ ਆਈ ਸੀ ਅੱਖਰਾਂ ਵਿੱਚ ਸਮੁੰਦਰ।
ਤੇ ਬਾ ਤੇ ਉਹ ਕਿਹੜੀ ਕਿਤਾਬ ਹੈ ਜਿਸ ਤੁਸੀਂ ਬਾਬੇ ਨਾਲ ਕਿਹਾ ਮੈਂ ਪੰਜਾਬੀ ਬੋਲਾਂਗਾ?
ਉਹ ਉਹ ਅਜੇ ਕਿਤਾਬ ਆਉਣ ਵਾਲੀ ਹੈ।
ਅੱਛਾ, ਉਹਦੀਆਂ ਦੋ ਲਾਈਨਾਂ ਉਹੀ ਸਾਨੂੰ
ਉਹ ਵੈਸੇ ਮ, ਨਹੀਂ, ਲੇਕਿਨ ਉਹ ਇੱਕ ਦੱਸਦੇ ਤੁਹਾਨੂੰ ਕਿ ਇੱਕ ਅਹ, ਅਮਰੀਕਾ ਦੇ ਵਿੱਚ ਇੱਕ ਫਿਲਮ ਬਣੀ ਹੈ, ਉਹਦਾ ਨਾਮ ਹੈ ਪਿੰਡ ਅਮਰੀਕਾ।
ਕਿਆ
ਉਹ ਉਹਦੇ ਵਿੱਚ ਮੈਂ ਇਹ ਇੱਕ ਸ਼ੇਰ ਸੀ ਅਹ, ਕਿ ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ।
ਸਿਆਟਲ ਦੇ ਵਿੱਚ ਬਣੀ ਹੈ, ਪੰਜਾਬੀ ਬੋਲ ਕੇ ਵੇਖ।
ਇਹ ਮੈਂ ਇੱਕ ਦੋ ਸ਼ੇਰ ਕਹੇ ਸੀ, ਲੇਕਿਨ ਉਸ ਤੋਂ ਬਾਅਦ ਕਿਸੇ ਸੱਜਣ ਨੇ ਕੀਤੀ ਕਿਹਾ, ਉੱਥੋਂ ਅਮਰੀਕਾ ਤੋਂ ਫਰਮਾਇਸ਼ ਕੀਤੀ ਕਿਸੇ ਇੱਕ ਦੋਸਤ ਨੂੰ ਕਿ ਯਾਰ ਅਗਰ ਇਹ ਬਾਬਾ ਜੀ ਸਾਨੂੰ ਨਜ਼ਮ ਦੀ ਸ਼ਕਲ 'ਚ ਲਿਖ ਕੇ ਦੇ ਦੇਣ ਤੇ ਅਸੀਂ ਇਹਨੂੰ ਆਪਣੀ ਫਿਲਮ 'ਚ ਲੈ ਲਾਂਗੇ।
ਹੂੰ
ਪਰ ਫਿਲਮ ਕਿੱਡੀ ਵੱਡੀ ਹੈ ਇਹ ਮੈਨੂੰ ਨਹੀਂ ਪਤਾ।
ਅਸੀਂ ਦੇਖੀ ਹੈ, ਅਸੀਂ ਦੇਖੀ
ਬਹਰਹਾਲ ਨਹੀਂ, ਮੈਂ ਦੇਖੀ ਹੈ ਔਰ ਉਹਦੇ 'ਚ ਉਹ ਮਾਸ਼ਾਅੱਲਾ ਬਹੁਤ ਅੱਛਾ ਉਹਨਾਂ ਨੂੰ ਦੋ ਸਿੰਗਰ ਨੇ ਇੰਡੀਆ ਦੇ, ਉਹਨਾਂ ਨੇ ਗਾਇਆ ਹੋਇਆ ਸਟੇਜ ਦੇ ਉੱਤੇ ਇਹ ਨਜ਼ਮ ਕਿ ਅੰਬਰ ਦਾ ਮੈਂ ਬੂਹਾ ਖੋਲ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ, ਤੇ ਕਿਹੜੀ ਬੋਲੀ ਭਾਰੀ ਮੇਰੀ ਬੋਲੀ ਤੋਂ, ਵੱਡੀ ਰਾਜਕੁਮਾਰੀ ਮੇਰੀ ਬੋਲੀ ਤੋਂ, ਉਹਦੇ ਤੱਕੜ ਉੱਤੇ ਤੋਲ ਕੇ ਵੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਵੇਖਾਂਗਾ।
ਮੇਰੀ ਬੋਲੀ ਤੋਂ। ਵਾਹ, ਤੁਹਾਡੀਆਂ ਚਾਰ ਕਿਤਾਬਾਂ ਜਿਹੜੀਆਂ ਆਈਆਂ,
ਜੀ। ਜੀ ਹਾਂ, ਅਜੇ ਤੱਕ ਤੇ ਚਾਰ ਕਿਤਾਬਾਂ ਨੇ।
ਜਿਹੜੀਆਂ ਚਾਰ ਕਿਤਾਬਾਂ ਆਈਆਂ, ਤੁਸੀਂ ਜਦੋਂ ਛੋਟੇ ਹੁੰਦੇ ਲਿਖਣ ਲੱਗੇ ਹੋਵੋਗੇ, ਜਦੋਂ ਲਿਖੇ ਹੋਵੋਗੇ, ਉਦੋਂ ਤੁਹਾਡੀ ਮਾਤਾ ਨੇ ਜਾਂ ਕਿਹਨੇ ਤੁਹਾਨੂੰ ਮੁਤਾਸਰ ਕੀਤਾ ਕਿ ਇਹ ਲਿਖਿਆ ਜਾਣਾ ਚਾਹੀਦਾ ਹੈ, ਪੰਜਾਬੀ ਲਿਖਣੀ ਚਾਹੀਦੀ ਹੈ?
ਜੀ ਜੀ ਜੀ। ਨਹੀਂ ਨਹੀਂ, ਬਲਕਿ ਮਾਤਾ ਜੀ ਨੇ ਨਹੀਂ ਮੁਤਾਸਰ ਕੀਤਾ। ਇੱਕ ਬੜੀ ਲੰਬੀ ਕਹਾਣੀ ਹੈ, ਬਲਕਿ ਇਹਦੇ 'ਚ ਦੱਸਣ ਵਾਲੀ ਗੱਲ ਕਿ ਉਹ ਸਾਡੇ ਇਲਾਕੇ ਦੇ ਵਿੱਚ ਇੱਕ ਸਾਡੇ ਦੋਸਤ ਸਨ, ਅਜ਼ੀਜ਼ ਸਨ, ਉਹ ਡਾਕਟਰ ਸਨ।
ਜੀ।
ਤੇ ਇਹ ਮੈਂ ਕਈ ਵਾਰ ਗੱਲ ਚੁੱਕਿਆ। ਬਹਰਹਾਲ ਉਹਨਾਂ ਦੇ ਕੋਲ ਇੱਕ ਬਜ਼ੁਰਗ ਆਉਂਦੇ ਹੁੰਦੇ ਸਨ, ਉਹ ਉਹ ਵੀ ਸ਼ਾਇਰ ਸਨ, ਉਹਨਾਂ ਦਾ ਨਾਂ ਮੁਸਲਮ ਅਵੈਸੀ ਸੀ।
ਜੀ।
ਉਦੋਂ ਬੜਾ ਬਚਪਨ ਦਾ ਜ਼ਮਾਨਾ ਸੀ, ਅੱਠ ਸੱਤ ਸਾਲ ਦੇ, ਤੇ ਕੁਝ ਚਿਰ ਬਾਅਦ ਉਹ ਦੋ ਚਾਰ ਸਾਲ ਬਾਅਦ ਉਹ ਫੌਤ ਵੀ ਹੋ ਗਏ, ਅੱਲਾਹ ਨੂੰ ਪਿਆਰੇ ਹੋ ਗਏ।
ਜੀ।
ਬੜਾ ਵੱਡਾ ਨਾਂ ਸੀ ਪੰਜਾਬੀ ਜ਼ਬਾਨ ਦਾ।
ਜੀ।
ਬਹਰਹਾਲ ਉਹਨਾਂ ਨਾਲ ਵੇਖ ਕੇ ਤੇ ਸਾਨੂੰ ਇਸ ਮੈਦਾਨ 'ਚ ਖਲੋਣਾ ਪਿਆ ਜਾਂ ਅਸੀਂ ਖਲੋ ਗਏ ਮੈਦਾਨ ਦੇ ਵਿੱਚ, ਇਸ ਖੇਤਰ ਦੇ ਵਿੱਚ।
ਆਉਣਾ ਪਿਆ।
ਫਿਰ ਜੋ ਮਜ਼ਹਬੀ ਗੱਲਾਂ ਥੋੜ੍ਹੀਆਂ ਬਹੁਤੀਆਂ ਬੰਦਾ ਲਿਖਦਾ ਸ਼ੁਰੂ ਸ਼ੁਰੂ, ਨਾ ਇਨਕਲਾਬੀ ਹੁੰਦਾ ਤੇ ਨਾ ਉਹ ਉਸ ਜ਼ਮਾਨੇ ਦੇ ਵਿੱਚ ਬੰਦਾ ਅਦਬੀ ਹੁੰਦਾ ਹੈ।
ਉਹਨੂੰ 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 ਪੰਜਾਬ ਜੀ ਜੀ ਜੀ
ਸ਼ੁਰੂ ਦੇ ਵਿੱਚ ਬੰਦਾ ਧਰਮੀ ਹੁੰਦਾ ਹੈ, ਧਰਮੀ ਹੁੰਦਾ ਹੈ, ਹਰ ਆਦਮੀ ਧਰਮੀ ਹੁੰਦਾ ਹੈ। ਉਹਨੂੰ ਬਾਅਦ ਚ ਪਤਾ ਲੱਗਦਾ ਕਿ ਮੈਂ ਕੀ ਬਣਨਾ।
ਜਾਂ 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 ਉਹ ਅੜਕ ਬੇੜਾ ਹੁੰਦਾ, ਪਤਾ ਨਹੀਂ ਇੱਧਰ ਨੂੰ ਦੌੜਨਾ, ਪਤਾ ਨਹੀਂ ਉੱਧਰ ਦੌੜਨਾ, ਪਤਾ ਨਹੀਂ ਹੁੰਦਾ, ਆ ਰਸਤਾ ਨਹੀਂ ਬੰਨਿਆ ਹੁੰਦਾ।
ਹਾਂ, ਬਸ ਉਹਨੂੰ ਰਸਤਾ ਕੋਈ ਨਹੀਂ ਹੁੰਦਾ ਨਾ, ਜੇ ਇਹਨੂੰ ਉਹਨੂੰ ਕੋਈ ਲੈ ਕੇ ਟੁਰ ਪੈਂਦਾ, ਉਹਨੂੰ ਟੁਰ ਪੈਂਦਾ ਬੰਦਾ ਹੈ।
ਤੇ ਤੇ ਤੁਸੀਂ ਜਦੋਂ ਇਹ ਲਿਖਦੇ ਹੋ, ਤੁਸੀਂ ਜਦੋਂ ਪੰਜਾਬੀ ਬੋਲੀ ਦੀ ਗੱਲ ਕਰਦੇ ਹੋ, ਤੁਹਾਡਾ ਕੋਈ ਪੀਰ ਮੁਰਸ਼ਿਦ ਜਾਂ ਤੁਹਾਡਾ ਕੋਈ ਉਸਤਾਦ ਜਿਹੜਾ ਤੁਹਾਨੂੰ ਇਹ ਪ੍ਰੇਰਿਤ ਕਰ ਰਿਹਾ ਸੀ ਕਿ ਅਸੀਂ ਪੰਜਾਬੀ 'ਚ ਲਿਖਣਾ ਔਰ ਇਹ ਚੀਜ਼ਾਂ ਲਿਖਣੀਆਂ ਚਾਹੁੰਦੇ ਹਾਂ?
ਜੀ। ਨਹੀਂ ਨਹੀਂ, ਇਹ ਇਹ ਨਹੀਂ ਲਿਖਿਆ ਉਦੋਂ ਮੈਨੂੰ, ਬਲਕਿ ਇੱਥੇ ਮੈਂ ਹੈ ਹੀ ਨਹੀਂ ਸਾਂ। ਮੈਂ ਕੁਝ ਸਨ ਸਤੱਤਰ ਦੇ ਵਿੱਚ ਮੇਰੇ ਤੇ ਇੱਕ ਪ੍ਰੋਬਲਮ ਬਣ ਗਈ ਸੀ ਪਰ ਲਾਹੌਰ ਦੇ ਵਿੱਚ, ਔਰ ਮੈਂ ਉਦੋਂ ਫਿਲਮ ਇੰਡਸਟਰੀ ਦੇ ਵਿੱਚ ਸਾਂ ਐਜ਼ ਏ ਮੈਨੇਜਰ, ਤੇ ਉਹ ਮੈਨੂੰ ਮਸਲਾ ਬਣਨ ਦੀ ਵਜ੍ਹਾ ਨਾਲ ਮੈਨੂੰ ਨੌਕਰੀ ਛੱਡਣੀ ਪੈ ਗਈ।
ਜੀ। ਹੂੰ। ਅੱਛਾ।
ਤੇ ਮੈਂ ਛੱਡ ਕੇ ਤੇ ਹਾਲਾਤ ਵੀ ਕੁਛ ਇਸ ਕਿਸਮ ਦੇ ਖਰਾਬ ਹੋ ਗਏ ਕਿ ਰੋਟੀ ਤੋਂ ਬੰਦਾ ਜਿਸ ਤਰ੍ਹਾਂ ਮਜਬੂਰ ਨਹੀਂ ਆਤਰ ਹੋ ਜਾਂਦਾ।
ਮਜਬੂਰ।
ਤੇ ਉਹ ਇਸ ਵਕਤ ਦੋ ਬੱਚੇ ਸਨ, ਉਹ ਹਾਲਾਤ ਦੀ ਵਜ੍ਹਾ ਤੋਂ ਫਿਰ ਮੈਨੂੰ ਇਤਫਾਕ ਨਾਲ ਕਰਾਚੀ ਜਾਣਾ ਪੈ ਗਿਆ ਤੇ ਮੈਂ ਬਮੈ ਫੈਮਿਲੀ ਕਰਾਚੀ ਚਲਾ ਗਿਆ।
ਅੱਛਾ।
ਤੇ ਕਰਾਚੀ ਜਾ ਕੇ ਮੈਂ ਚਾਰ ਸਾਲ ਖਾਮੋਸ਼ ਰਿਹਾ, ਕੋਈ ਗੱਲ ਨਹੀਂ ਕੀਤੀ, ਨਾ ਸ਼ਾਇਰੀ ਸ਼ੁਰੀ ਭੁੱਲ ਗਏ ਕਿ ਬਲਕਿ ਫਿਲਮ ਇੰਡਸਟਰੀ 'ਚ ਵੀ ਜਦੋਂ ਮੈਂ ਸਾਂ ਉਦੋਂ ਮੇਰੀ ਬਹੁਤ ਲੋਕਾਂ ਨਾਲ ਮੁਲਾਕਾਤ ਹੋਈ, ਲਿਖਣ ਵਾਲਿਆਂ ਨਾਲ, ਐਕਟਰਾਂ ਨਾਲ, ਅਦੀਬਾਂ ਸ਼ਾਇਰਾਂ ਨਾਲ, ਲੇਕਿਨ ਉਦੋਂ ਮੇਰੇ ਅੰਦਰ ਇਸ਼ਕ ਨਹੀਂ ਜਾਗਿਆ।
ਅੱਛਾ। ਜੀ।
ਜਦੋਂ ਮੇਰੀ ਹਾਲਤ ਖਰਾਬ ਹੋਈ, ਮਤਲਬ ਕਿ ਕੰਡੀਸ਼ਨ ਖਰਾਬ ਹੋਈ, ਤੇ ਮੈਂ ਕਰਾਚੀ ਚਲਾ ਗਿਆ। ਤੇ ਕਰਾਚੀ 'ਚ ਤੇ ਫਿਰ ਅੱਸੀ ਦੇ ਵਿੱਚ ਪਹਿਲੀ ਕਵਿਤਾ ਜਿਹੜੀ ਮੈਂ ਲਿਖੀ ਹੈ ਉਹ ਉੱਨੀ ਸੌ ਅੱਸੀ ਦੇ ਵਿੱਚ ਲਿਖੀ, ਉਹ ਵੀ ਇੱਕ ਸੱਜਣ ਦੇ ਕਹਿਣ ਦੇ ਉੱਤੇ ਮੁਸ਼ਾਇਰੇ ਦੇ ਵਿੱਚ ਗਏ ਤੇ ਉਹ ਮੈਂ ਉਦੋਂ ਮੇਰੀ ਸਤਾਈ ਅਠਾਈ ਸਾਲ ਦੀ ਉਮਰ ਸੀ, ਤੇ ਇਹ ਕਵਿਤਾ ਮੈਂ ਇੱਕ ਕਹੀ ਤੇ ਉਸ ਉਸ ਮੁਸ਼ਾਇਰੇ ਨੇ ਫਿਰ ਮੈਨੂੰ ਪਲਟ ਕੇ ਇਸ ਖੇਤਰ ਦੇ ਵਿੱਚ ਖੜਾ
ਵਾਹ ਜੀ। ਮੁੜ ਕੇ ਨਾ ਦਿੱਤਾ, ਮੁੜ ਕੇ ਨਾ ਦਿੱਤਾ। ਪੰਤਾਲੀ ਸਾਲਾਂ ਦੀ ਜ਼ਿੰਦਗੀ ਵਿੱਚ ਕੋਈ ਐਸੇ ਪਲ ਆਏ ਹੋਣ ਕਿ ਤੁਹਾਨੂੰ ਵੱਡੀਆਂ ਸ਼ਖਸੀਅਤਾਂ ਖੁਦ ਮਿਲ ਕੇ ਆ ਕੇ ਕਹਿੰਦੀਆਂ ਹੋਣਗੀਆਂ, ਬਾਬਾ ਜੀ ਇੱਕ ਵਾਰੀ ਫਿਰ ਉਹੀ ਲਾਈਨ ਸੁਣਾਓ ਜਿਹੜੀ ਸਟੇਜ ਤੇ ਸੁਣਾਈ।
ਜੀ। ਨਹੀਂ, ਉਹ ਇਸ ਤਰ੍ਹਾਂ ਹੈ ਕਿ ਉਹਦੇ ਵਿੱਚ ਜਿਸ ਪ੍ਰੋਗਰਾਮ 'ਚ ਅਸੀਂ ਬੈਠੇ ਸਾਂ, ਉਹ ਇਤਫਾਕ ਨਾਲ ਉਸ ਵੇਲੇ ਦੀਆਂ, ਬਲਕਿ ਉਸ ਤੋਂ ਬਾਅਦ ਵੀ ਉਹ ਬੜਾ ਵੱਡੇ ਨਾਂ ਸਨ।
ਮਾਇਨਾਜ਼ ਮਾਇਨਾਜ਼
ਮਿਸਾਲ ਦੇ ਤੌਰ ਤੇ ਕਿ ਤਾਰਕ ਅਜ਼ੀਜ਼ ਸਾਹਿਬ ਸਨ, ਫਿਰ ਜੌਨ ਏਲੀਆ ਸਨ, ਮੋਹਸਨ ਭੋਪਾਲੀ ਸਨ, ਸਾਦਕ ਜ਼ਿਆਈ ਸੀ, ਉਹ ਇਸ ਤਰ੍ਹਾਂ ਕੇ ਵੱਡੇ ਲੋਕ ਸਨ ਸਾਰੇ।
ਅੱਛਾ, ਵਾਹ ਜੀ ਵਾਹ।
ਤੇ ਹੋਟਲ 'ਚ ਪ੍ਰੋਗਰਾਮ ਹੋਇਆ ਸੀ, ਲੇਕਿਨ ਉਦੋਂ ਮੈਂ ਮੈਂ ਜਦੋਂ ਖਲੋਤਾ ਸੀ ਸਟੇਜ ਦੇ ਉੱਤੇ ਤੇ ਮੇਰੀਆਂ ਲੱਤਾਂ ਕੰਬ ਰਹੀਆਂ ਸੀ, ਔਰ ਅੱਜ ਕੀ ਹੋ ਜਾਣਾ ਕਿ ਐਡੇ ਵੱਡੇ ਲੋਕ ਇਹਦੇ ਮੈਦਾਨ 'ਚ ਇੱਥੇ ਖਲੋਤੇ ਹੋਏ ਨੇ ਤੇ ਇਹਦੇ ਵਿੱਚ ਮੈਂ ਕੀ ਕਰਾਂਗਾ।
ਕਿ ਏਡੇ ਏਡੇ ਵੱਡੇ ਲੋਕਾਂ ਨੇ, ਏਡੇ ਏਡੇ ਵੱਡੇ ਲੋਕਾਂ ਨੇ
ਪਰ ਉਹ ਇਤਫਾਕ ਨਾਲ ਕਿ ਉਹ ਜਿਹੜੀ ਮੈਂ ਚੀਜ਼ ਲਿਖੀ ਸੀ ਉਹ ਦੁਬਾਰਾ ਉਹ 'ਚ ਵੱਜ ਗਈ।
ਉਹ ਚੰਗੀ ਰਹੀ।
ਉਹਦੇ ਬਸ ਉਸ ਦਿਨ ਤੋਂ ਫਿਰ ਉਸ ਮੈਦਾਨ ਦੇ ਵਿੱਚ, ਸ਼ਾਇਰੀ ਦੇ ਮੈਦਾਨ 'ਚ ਕਹਿ ਲਓ ਜਾਂ ਇਸ ਖੇਤਰ ਵਿੱਚ ਕਹਿ ਲਓ, ਮੈਂ ਖਲੋ ਗਿਆ ਔਰ ਉਹਨਾਂ ਨੇ ਮੁੜ ਕੇ ਮੈਨੂੰ ਐਜ਼ ਅ ਪੋਇਟ ਜਾਂ ਐਜ਼ ਅ ਸ਼ਾਇਰ ਮੈਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ।
ਉਸ ਤੋਂ ਬਾਅਦ ਤੁਸੀਂ ਫਿਲਮਾਂ ਵਿੱਚ ਵੀ ਆਉਂਦੇ ਰਹੇ ਕੋਈ ਨਾ ਕੋਈ।
ਅਨ ਫਿਲਮਾਂ ਦੇ ਵਿੱਚ ਤਾਂ ਮੈਂ ਇਸ ਇਸ ਪੀਰੀਅਡ ਤੋਂ ਪਹਿਲੇ ਸਾਂ, ਇਸ ਪੀਰੀਅਡ ਤੋਂ ਮੈਂ ਸੱਤ ਸਾਲ ਫਿਲਮ ਇੰਡਸਟਰੀ ਦੇ ਵਿੱਚ।
ਅੱਛਾ, ਤੇ ਬਿਲਕੁਲ ਕੋਰੀ ਛੱਡ ਦਿੱਤੀ ਫਿਰ ਜਦੋਂ ਕਰਾਚੀ ਗਏ ਆ,
ਮੈਂ ਕਰਾਚੀ ਤੋਂ ਫਿਰ ਤਲਕ ਹੀ ਨਾ ਨਾ ਫਿਰ ਤੇ ਮੈਂ ਉੱਥੇ ਬਾਕਾਇਦਾ ਮਜ਼ਦੂਰੀ ਕੀਤੀ।
ਫਿਰ ਮੁੜ ਕੇ ਆ ਕੇ ਮਨ ਨਹੀਂ ਕੀਤਾ ਕਿ ਮੁੜ ਕੇ ਫਿਰ
ਨਹੀਂ ਨਹੀਂ ਨਹੀਂ, ਉਹਨੇ ਉੱਥੇ ਨਹੀਂ ਕਿ ਟਾਈਮ ਹੀ ਉੱਥੇ ਇੰਨਾ ਲੱਗ ਗਿਆ, ਤੇਤੀ ਸਾਲ ਗੁਜ਼ਰ ਗਏ ਨਾ ਉੱਥੇ।
ਕਿਉਂਕਿ ਚਕਾਚੌਂਧ ਦੀ ਜਿਹੜੀ ਲਾਈਫ। ਅੱਛਾ, ਉੱਥੇ ਹੀ ਗੁਜ਼ਰ ਗਏ।
ਉੱਥੇ ਸ਼ਹਿਰ ਕਰਾਚੀ ਦੇ ਵਿੱਚ ਤੇਤੀ ਸਾਲ ਗੁਜ਼ਰ ਗਏ ਔਰ ਇਹਨਾਂ ਤੇਤੀ ਸਾਲਾਂ ਦੇ ਵਿੱਚ ਮੇਰੀਆਂ ਤਿੰਨ ਕਿਤਾਬਾਂ, ਮਤਲਬ ਕਿ ਜਿਹੜੀਆਂ ਉਹ ਉਹ ਨਹੀਂ, ਉਰਦੂ ਨਹੀਂ, ਸਿਰਫ ਪੰਜਾਬੀ ਦੀਆਂ ਕਿਤਾਬਾਂ ਆਈਆਂ।
ਉਰਦੂ ਉਰਦੂ ਚ ਆਈਆਂ, ਪੰਜਾਬੀ ਚ, ਉੱਥੇ ਵੀ ਪੰਜਾਬੀ ਚ ਲਿਖਦੇ ਰਹੇ, ਕਰਾਚੀ ਵਿੱਚ ਵੀ
ਹਾਂ, ਨਹੀਂ, ਲਿਖਿਆ ਪੰਜਾਬੀ 'ਚ, ਮੈਂ ਉਰਦੂ ਚ ਵਿੱਚ ਅੱਜ ਤੱਕ ਕੁਝ ਵੀ ਨਹੀਂ ਲਿਖਿਆ। ਇੱਕ ਅੱਧੀ ਕਿਤੇ ਗਜ਼ਲ ਲਿਖੀ ਹੋਏਗੀ, ਲੇਕਿਨ ਨਹੀਂ, ਮਨ ਨਹੀਂ ਨਹੀਂ ਮੰਨਿਆ ਕਿ ਮੈਂ ਇਹਦੇ ਵਿੱਚ ਉਰਦੂ 'ਚ ਕੋਈ ਸ਼ਾਇਰੀ ਕਰਾਂ, ਲੇਕਿਨ ਮੈਨੂੰ ਜੋ ਸਵਾਦ ਆਪਣੀ ਜ਼ਬਾਨ ਵਿੱਚ ਲਿਖਣ ਦਾ ਆਇਆ, ਹੋਰ ਕਿਧਰੋਂ ਨਹੀਂ ਆਇਆ।
ਨਹੀਂ। ਇਹਦਾ ਉਹਨੇ ਆਪਣੀ ਆਪਣੀ ਬੋਲੀ ਨਾਲ ਬਹੁਤ ਚੰਗਾ, ਬਹੁਤ ਹੀ ਚੰਗਾ। ਹੁਣ ਤੁਸੀਂ ਇਹ ਦੱਸੋ, ਇਹਨਾਂ ਵਰ੍ਹਿਆਂ ਦੇ ਵਿੱਚ ਤੁਸੀਂ ਲਿਖ ਰਹੇ ਆ, ਤੁਹਾਨੂੰ ਅਦਬ ਆਦਾਬ ਲੋਕ ਜਾਣਦੇ ਆ, ਦੁਨੀਆ ਦੇ ਹਰ ਖਿੱਤੇ 'ਚ ਜਾਣਨ ਡਏ ਨੇ, ਅਮਰੀਕਾ 'ਚ ਵੀ ਜਾਣਦੇ ਆ, ਕੈਨੇਡਾ 'ਚ ਵੀ, ਕਿਉਂਕਿ ਜਦੋਂ ਜਿੱਥੇ ਅਸੀਂ ਵੀ ਬੈਠਦੇ ਆ ਉੱਥੇ ਕੋਈ ਨਾ ਕੋਈ ਮੇਰੇ ਵਰਗਾ ਉੱਠ ਕੇ ਤੁਹਾਡਾ ਡਾਇਲੋਗ ਜਦੋਂ ਬੋਲਦਾ, ਫਿਰ ਤੁਹਾਡਾ ਨਾਂ ਲੈਂਦਾ। ਸਾਨੂੰ ਤਾਂ ਚਲੋ ਪਤਾ ਹੈ, ਜਿਹੜੇ ਉੱਥੇ ਲੋਕ ਵੀ ਪਤਾ ਹੈ, ਸ਼ਾਇਦ ਰੇਡੀਓ ਤੇ ਟੈਲੀਵਿਜ਼ਨ ਤੇ ਜਿਹੜੇ ਲੋਕ ਕਰਦੇ, ਜਿੱਦਾਂ ਅਸੀਂ ਕਰਦੇ ਹਾਂ ਪ੍ਰੋਗਰਾਮ, ਸਾਨੂੰ ਲੋਕ ਸਾਨੂੰ ਪਤਾ ਤੁਸੀਂ ਕੀ ਕਹਿੰਦੇ ਆ।
ਜੀ।
ਜਿਹੜੇ ਲੋਕ ਨਵੇਂ ਤੁਹਾਨੂੰ ਸੁਣਨ ਲੱਗਦੇ ਆ, ਤੁਹਾਨੂੰ ਕਦੀ ਕਿਸੇ ਨੇ ਨੰਬਰ ਲਿਆ ਹੋਵੇ ਕਿ ਤੁਹਾਨੂੰ ਕਾਲ ਕੀਤੀ ਹੋਵੇ ਬੱਚਿਆਂ ਦੇ ਵਿੱਚੋਂ ਕਿਸੇ ਨਵੇਂ ਬੱਚੇ ਨੇ, ਜਿਹੜਾ ਬੱਚਾ ਤੁਹਾਡੀ ਪੰਜਾਬੀ ਦੀਆਂ ਚੀਜ਼ਾਂ ਸੁਣਦਾ
ਨਹੀਂ ਨਹੀਂ, ਮੈਂ ਦੱਸ, ਇਹ ਤੇ ਹੁਣ ਗੱਲ ਕਰਨ ਵਾਲੀ ਨਹੀਂ। ਮੈਂ ਉਹਨਾਂ ਖੁਸ਼ ਨਸੀਬਾਂ ਚੋਂ ਹਾਂ ਕਿ ਮੈਂ ਬਾਜ਼ਾਰ ਚ ਟੁਰਿਆ ਜਾਂਦਾ ਹਾਂ ਜਾਂ ਕਿਤੇ ਬਾਹਰ ਦੂਸਰੇ ਸ਼ਹਿਰ ਚ ਜਾਵਾਂ ਜਾਂ ਪਾਕਿਸਤਾਨ ਦੇ ਜਾਂ ਦੁਨੀਆ ਦੇ ਕਿਸੇ ਦੇ ਐਸੇ ਖਿੱਤੇ ਦੇ ਵਿੱਚ ਵੀ ਮੈਂ ਜਾਣ ਦਾ ਇਤਫਾਕ ਹੋ ਗਿਆ।
ਇੱਥੇ ਦੇ ਵਿੱਚ,
ਮੈਂ ਸੜਕ ਪਾ ਜਾ ਕੇ ਮਠਿਆਈ ਲੈਣ ਗਏ ਦੋਸਤਾਂ ਨਾਲ ਤੇ ਸਾਰੇ ਲੋਕ ਅੰਦਰੋਂ ਬਾਹਰ ਨਿਕਲ ਗਏ ਤੇ ਬਾਬਾ ਜੀ ਆ ਗਏ।
ਉੱਥੇ ਵੀ ਲੋਕ ਖੜੇ ਆ,
ਇਹ ਸਾਡੇ ਕੋਲ, ਮਤਲਬ ਕਿ ਬੱਸ ਦੇ ਵਿੱਚ ਲੋਕ ਪਹਿਚਾਣ ਲੈਂਦੇ, ਏਅਰਪੋਰਟਾਂ ਤੇ ਲੋਕ ਪਹਿਚਾਣ ਲੈਂਦੇ ਨੇ ਔਰ ਸਲਾਮ ਕਰਦੇ ਨੇ ਔਰ ਫਿਰ ਔਰ ਇਹ ਸਭ ਕੁਝ ਜੋ ਵੀ ਹੈ, ਇਹ ਮੈਨੂੰ ਮੈਨੂੰ ਮੇਰੀ ਮਾਂ ਬੋਲੀ ਦੀ ਵਜ੍ਹਾ ਤੋਂ ਹੈ, ਔਰ ਕਿਸੇ ਦੀ ਵਜ੍ਹਾ ਤੋਂ।
ਆ ਗਏ। ਪਰ ਇੱਕ ਚੀਜ਼ ਬੜੀ ਪੰਜਾਬੀ ਬੋਲੀ, ਇੱਕ ਚੀਜ਼ ਬਹੁਤ ਚੰਗੀ ਹੋਈ ਕਿ ਪਿਛਲੇ ਹਫਤੇ ਜਦੋਂ ਅਸੀਂ ਉੱਥੇ ਪੰਜਾਬੀ ਮੁਸ਼ਾਇਰੇ 'ਚ ਗਏ ਸੀ, ਜਾਂ ਜਿਹੜਾ ਵੀ ਤੁਹਾਡਾ ਪ੍ਰੋਗਰਾਮ ਸੀ, ਮੈਂ ਵੀ ਹਾਜ਼ਰ ਹੋਇਆ ਸੀ ਤੁਹਾਡੇ ਨਾਲ।
ਹੂੰ।
ਉੱਥੇ ਹਰ ਬੱਚਾ ਤੁਹਾਡੇ ਵੱਲ ਦੇਖ ਰਿਹਾ ਸੀ। ਮੈਨੂੰ ਬੜਾ ਇਸ ਗੱਲ ਦਾ ਅਫਸੋਸ ਹੈ, ਮੈਂ ਔਨ ਕੈਮਰਾ ਕਹਿ ਰਿਹਾ ਕਿ ਸਾਡੇ ਵੱਲ ਦੇ ਪੰਜਾਬ ਦੇ ਵਿੱਚ ਬੱਚੇ ਨਹੀਂ ਆਉਂਦੇ ਮਹਿਫਲਾਂ 'ਚ।
ਹਾਂ
ਉਹ ਕਹਿੰਦੇ ਪਤਾ ਨਹੀਂ ਪੰਜਾਬੀ 'ਚ ਕੀ ਗੱਲਾਂ ਕਰੀ ਜਾਂਦੇ, ਉਹਨਾਂ ਨੂੰ ਪਤਾ ਨਹੀਂ ਕਿਉਂ ਇੰਨੀ ਦੌੜ ਲੱਗੀ ਆ।
ਨਹੀਂ, ਲੇਕਿਨ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਅਹ, ਤੁਸੀਂ ਬਾਹਰ ਰਹੋ ਜਾਂ ਤੁਸੀਂ ਇੰਡੀਆ ਚੋਂ ਜਾਂ ਅਮਰੀਕਾ ਚੋਂ, ਕੈਨੇਡਾ ਚੋਂ, ਲੰਡਨ ਚੋਂ ਜਾਂ ਯੂਰਪ ਚ ਕਿਸੇ ਵੀ ਮੁਲਕ ਦੇ ਵਿੱਚੋਂ, ਤੁਹਾਡੀ ਗੈਦਰਿੰਗ ਦੇ ਵਿੱਚ ਅਹ, ਬਜ਼ੁਰਗ ਵੱਡੇ ਬਾਬੇ ਸ਼ਾਮਲ ਆਉਂਦੇ ਹੁੰਦੇ ਨੇ।
ਬੱਚੇ ਉਹ ਤਾਂ
ਨੌਜਵਾਨ, ਮੈਂ ਕਿਉਂਕਿ ਮੈਂ ਲੰ- ਲੰਡਨ ਵੀ ਜਾ ਕੇ ਦੇਖਿਆ, ਕੈਨੇਡਾ ਵੀ ਜਾ ਕੇ ਦੇਖਿਆ, ਅਮਰੀਕਾ ਵੀ ਜਾ ਕੇ, ਇੱਥੇ ਵੀ ਸਾਰਾ ਜਾ ਕੇ ਦੇਖਿਆ, ਲੇਕਿਨ ਤ- ਸਾਡੀ ਮਹਿਫਿਲ ਦੇ ਵਿੱਚ ਅ, ਨੌਜਵਾਨ ਨਹੀਂ ਆਉਂਦਾ। ਸਾਡੀ ਮਹਿਫਿਲ 'ਚ ਸਭ ਤੋਂ ਖੁਸ਼ੀ ਵਾਲੀ ਗੱਲ ਹੈ ਕਿ ਜੇ ਉਸ ਨੂੰ ਤੁਸੀਂ ਘੱਟ ਵੇਖੇ ਜਾਂ ਉਸ ਤੋਂ ਛੋਟੇ ਬੱਚੇ, ਸਾਡੇ ਤਕਰੀਬਨ ਜਿਹੜੇ ਹਰ ਫੰਕਸ਼ਨ ਦੇ ਵਿੱਚ ਪੰਜਾਬੀ ਤਬਕਾ ਜਾਂ ਨੌਜਵਾਨ ਤਬਕਾ ਨਾ, ਉਹ ਜ਼ਿਆਦਾ ਹੁੰਦਾ ਹੈ ਬੁੱਢਿਆਂ ਨਾਲੋਂ।
ਨਹੀਂ ਆ ਜੀ, ਨਹੀਂ ਇੱਥੇ ਤਾਂ ਬਹੁਤ ਇਹ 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 ਬੜੀ ਚੰਗੀ ਗੱਲ ਹੈ ਤਾਂ ਕਿ ਬੱਚੇ ਸਾਡੇ
ਸਾਡੇ ਬੁ- ਇਹ ਤੇ ਇਹੋ ਹੀ ਤੇ ਵੱ- ਤ- ਤਦੇ ਤਦੇ ਤੇ ਅਸੀਂ ਜਿਹੜੀ ਸਾਡੀ ਪੰਜਾਬੀ ਗਵਾਚ ਗਈ ਕਿਸਮ ਦੀ, ਤਦੇ ਤੇ ਵਾਪਸ ਮੁੜਨੀ, ਤਦੇ ਤੇ ਵਾਪਸ ਆਉਣਾ ਉਸ ਸਾਡੀ ਜ਼ਬਾਨ ਨੇ।
ਉਹਨੂੰ ਪੰਜਾਬ ਤੇ ਦੂਸਰੇ ਤੇ ਦੂਸਰੇ ਪਾਸੇ ਤੁਸੀਂ ਪੰਜਾਬੀ ਬੋਲੀ ਦੇ ਵਿੱਚ ਹੀ ਚਾਹੇ ਸ਼ਾਹਮੁਖੀ 'ਚ ਲਿਖ ਰਹੇ ਨੇ, ਪਰ ਤੁਸੀਂ ਸਾਡੀ ਗੁਰਮੁਖੀ ਦੇ ਲਈ ਵੀ ਕੰਮ ਕਰ ਰਹੇ ਆ ਕਿ ਕਿਸੇ ਤਰ੍ਹਾਂ ਵੀ ਗੁਰਮੁਖੀ ਲਾਗੂ ਹੋ ਜਾਵੇ,
ਜੀ। ਨਹੀਂ ਨਹੀਂ, ਗੁ- ਗੁਰਮੁਖੀ ਲਾ- ਲਾਗੂ ਹੋਏ। ਅਸੀਂ ਚਾਹ ਰਹੇ ਕਿ ਸਾਡੀ ਜ਼ਬਾਨ ਜਿਹੜੀ ਹੈ, ਸਾਡੇ ਪੰਜਾਬ ਦੇ ਵਿੱਚ ਲਾ- ਲਾਗੂ ਹੋਣੀ ਚਾਹੀਦੀ, ਸਾਡੇ ਸਕੂਲਾਂ ਕਾਲਜਾਂ।
ਲੋਕਾਂ ਦੇ ਹੋਣੀ
ਇਹ ਸਾਡੀ ਤਮੰਨਾ ਬਣੀ ਹੈ। ਇਹਦੇ ਵਾਸਤੇ ਸਾਡਾ ਪੂਰਾ, ਮੈਂ ਇਕੱਲਾ ਨਹੀਂ, ਇਸ ਸਾਰਾ ਗਰੁੱਪ ਜਿਹਦਾ ਸਾਡੇ ਮੁਖ਼ਤਲਿਫ ਲੋਕ ਨੇ, ਮਤਲਬ ਕਿ ਅਮ, ਤਨਜ਼ੀਮਾਂ ਨੇ ਸਾਰੀਆਂ ਜਿਹੜੀਆਂ ਸਾ- ਉਹ ਇਸ ਕੋਸ਼ਿਸ਼ ਦੇ ਵਿੱਚ ਨੇ ਔਰ ਹਕੂਮਤ ਤੱਕ ਕੋਸ਼ਿਸ਼ ਕਰ ਰਹੀ ਨੇ ਕਿ ਅਸੀਂ ਇਹਨਾਂ ਨੂੰ ਉਹ ਆਪਣੇ ਉਹ ਆਪਣੀ ਜ਼ਬਾਨ ਨੂੰ ਕਾਲਜਾਂ ਔਰ ਸਕੂਲਾਂ ਤੱਕ ਲੈ ਜਾਈਏ।
ਉਹ ਲੱਗੇ ਆ ਸਾਰੇ ਸਾਰੇ।
ਔਰ ਸਾਡੀ ਖਾਹਿਸ਼ ਹੈ, ਸੱਦਰ ਹੈ ਕਿ ਪਹਿਲੀ ਜਮਾਤ ਤੋਂ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ।
ਇਹੀ ਇਹੀ ਮੈਂ ਤੁਹਾਡੇ ਕੋਲ ਕਹਾਣ ਦੇ ਲਈ ਤੁਹਾਡੇ ਕੋਲ ਦੋ ਚਾਰ ਗੱਲਾਂ ਕਰਨੀਆਂ ਸੀ। ਮੇਰੇ ਕੋਲ ਆਖਰੀ ਗੱਲ,
ਜੀ।
ਸਾਡੇ ਲੋਕਾਂ ਨੂੰ ਜਿਹੜੇ ਅਮਰੀਕਾ, ਕੈਨੇਡਾ, ਇੰਗਲੈਂਡ ਤੇ ਆਸਟ੍ਰੇਲੀਆ 'ਚ ਸਾਨੂੰ ਅਮਰੀਕਾ ਕੈਨੇਡਾ ਤੋਂ ਲੋਕ ਦੇਖਦੇ ਆ ਬਹੁਤ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਸਾਡੇ ਬੱਚੇ ਬੱਚਿਆਂ ਨੂੰ?
ਹਾਂ। ਠੀਕ ਹੈ, ਮੈਂ ਇੱਕ ਛੋਟੀ ਜਿਹੀ ਹੋਰ ਗੱਲ ਕਰਦਾ ਕਿ ਮੈਂ ਆਪਣੇ ਅਦੀਬਾਂ ਔਰ ਸ਼ਾਇਰਾਂ ਵਾਸਤੇ ਕਈ ਵਾਰ ਇਹ ਗੱਲ ਕੀਤੀ ਹੈ ਕਿ ਅਸੀਂ ਸਾਡੇ ਲੋਕ ਵੱਡੇ ਨੇ, ਕਿਉਂਕਿ ਸਾਡੇ ਧਰਤੀ ਦੇ ਉੱਤੇ ਅੱਜ ਤੱਕ ਸੰਤਾਲੀ ਤੋਂ ਬਾਅਦ ਪੰਜਾਬੀ ਪੜ੍ਹਾਈ ਹੀ ਨਹੀਂ ਗਈ ਸਕੂਲਾਂ ਔਰ ਕਾਲਜਾਂ ਦੇ ਵਿੱਚ, ਮੁੱਢਲੀ ਤਾਲੀਮ ਨਹੀਂ ਰਹੀ। ਲੇਕਿਨ ਇਤਫਾਕ ਇਹ ਵੇ ਕਿ ਸਭ ਤੋਂ ਅੱਛੀ ਪੰਜਾਬੀ, ਖੂਬਸੂਰਤ ਪੰਜਾਬੀ ਨਾਵਲ, ਕਿਤਾਬਾਂ, ਕਹਾਣੀ, ਇਹ ਸਭ ਕੁਝ ਛਪ ਰਹੀਆਂ ਨੇ ਔਰ ਲੋਕ ਲਿਖ ਰਹੇ ਨੇ ਔਰ ਇਸ਼ਕ ਨਾਲ ਲਿਖ ਰਹੇ ਨੇ ਔਰ ਹਾਂ ਔਰ ਲੋਕ ਪੜ੍ਹ ਵੀ ਰਹੇ ਨੇ।
ਹਾਲੇ ਵੀ ਇੱਥੇ ਬੋਲਦੇ, ਪੜ੍ਹ ਵੀ ਰਹੇ ਆ, ਪੜ੍ਹ ਵੀ ਰਹੇ ਆ,
ਕਮਾਲ ਦੀ ਗੱਲ ਕਿ ਜਦ ਅਸੀਂ ਪੰਜਾਬੀ ਪੜ੍ਹੀ ਨਹੀਂ ਨਾ ਲਿਖੀ ਹੈ, ਸਾਡੇ ਅਜੇ ਵੀ ਕਈ ਲੋਕ ਜਿਹੜੇ ਹੁਣ, ਲੇਕਿਨ ਇਹ ਜਿਹੜਾ ਸਾਡਾ ਪੀਰੀਅਡ ਹੈ ਨਾ, ਇਹ ਕੁਝ ਅਰਸੇ ਤੋਂ ਹੁਣ ਲੋਕ ਪੰਜਾਬੀ, ਪਹਿਲੇ ਅਮ, ਆਪਣਾ ਫੇਸਬੁੱਕ ਤੇ ਜਾਂ ਇੱਧਰ ਉੱਧਰ ਮੋਬਾਈਲ ਤੇ ਸੋਸ਼ਲ ਮੀਡੀਆ ਵਿੱਚ ਪੰਜਾਬੀ ਨਹੀਂ ਸੀ ਲਿਖਦੇ, ਹੁਣ ਪੰਜਾਬੀ ਲਿਖਣ ਲੱਗ ਪਏ ਨੇ ਔਰ ਲਿਖ ਕਈ ਲਫ਼ਜ਼ ਗਲਤ ਲਿਖਦੇ ਨੇ, ਲੇਕਿਨ ਅਸੀਂ ਕਹਿੰਦੇ ਹਾਂ ਕਿ ਚਲੋ ਅੱਜ ਇਹ ਗਲਤ ਲਿਖਣੇ ਨੇ, ਇਹਨਾਂ ਨੇ ਕੱਲ੍ਹ ਨੂੰ ਆਪੇ ਸਹੀ ਲਿਖਣਾ ਸ਼ੁਰੂ ਹੋ ਜਾਣਾ।
ਹੁਣ ਲਿਖਣ ਲੱਗ ਪਏ, ਹੁਣ ਲਿਖਣ ਲੱਗ ਜੀ, ਸ਼ਾਇਦ ਸਹੀ ਗੱਲ ਨਾ। ਪਰ ਇਹਦੇ ਉਲਟ ਮੈਂ ਇੱਕ ਗੱਲ ਔਨ ਕੈਮਰਾ ਕਹਿ ਕੇ ਜਾਨਾ ਕਿ ਚੜ੍ਹਦੇ ਪੰਜਾਬ ਵਿੱਚ ਸਾਡੇ ਜਿਹੜੇ ਬੱਚੇ ਆ, ਉਹਨਾਂ ਨੂੰ ਪੰਜਾਬੀ ਸਿੱਖਣ ਦਾ ਚਾਅ ਘੱਟ ਰਿਹਾ।
ਜੀ। ਹੂੰ
ਨਾ ਤਾਂ ਉਹ ਪੜ੍ਹਦੇ ਆ ਪੰਜਾਬੀ, ਨਾ ਉਹ ਪੰਜਾਬੀ ਦੇ ਕਵਿਤਾ ਪੜ੍ਹਦੇ ਆ, ਨਾ ਪੰਜਾਬੀ ਦੇ ਅਖਬਾਰਾਂ ਪੜ੍ਹਦੇ ਆ, ਸਿਰਫ ਗਾਣੇ ਸੁਣਦੇ ਆ ਜਿਹੜੇ ਆ ਲੱਲੂ ਪੰਜੂ ਗਾਣੇ ਗਾਉਂਦੇ ਆ ਨਾ।
ਨਹੀਂ, ਉਹ ਦਰਅਸਲ ਤੁਹਾਡੇ ਮਿਊਜ਼ਿਕ ਨੂੰ ਜ਼ਿਆਦਾ ਇਸ ਵੇਲੇ ਮੈਂ ਅਸੀਂ ਸੁਣ ਰਹੇ ਹਾਂ, ਮਿਊਜ਼ਿਕ ਜ਼ਿਆਦਾ ਸੁਣਿਆ ਜਾ ਰਿਹਾ ਹੈ।
ਨਹੀਂ, ਅਸੀਂ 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 ਨਜ਼ਮੀ ਜੀ ਭੰਡ ਨਹੀਂ ਹੈਗੇ, ਪੰਜਾਬੀਆਂ ਦੇ ਪੁੱਤਰ ਆ, ਪੰਜਾਬੀ ਬੋਲੀ ਦੇ ਨਾਲ ਹੈ ਵਾਬਸਤਾ ਐਡੀ ਵੱਡੀ ਸਾਡੇ ਗੁਰੂ ਨਾਨਕ ਦੀ ਬੋਲੀ, ਬਾਬਾ ਬੁੱਲ੍ਹੇ ਸ਼ਾਹ ਦੀ ਬੋਲੀ, ਬਾਬਾ ਫਰੀਦ ਦੀ ਬੋਲੀ।
ਹਾਂਜੀ। ਜੀ ਜੀ। ਨਹੀਂ ਜੀ, ਕੋ- ਨਹੀਂ ਜੀ, ਸੱਤ ਮਤਲਬ ਕਿ ਬਾਬਾ ਫਰੀਦ ਤੋਂ ਪੰਜਾਬੀ ਤੇ ਬਾਬਾ ਫਰੀਦ ਤੋਂ ਵੀ ਪਹਿਲੇ ਸੀ, ਤੇ ਤਦੇ ਤੇ ਤਦੇ ਤੇ ਬਾਬਾ ਫਰੀਦ ਨੇ ਪੰਜਾਬੀ, ਵਾਰਿਸ ਸ਼ਾਹ, ਬੁੱਲ੍ਹੇ ਸ਼ਾਹ ਜਾਂ ਨਾਨਕ ਜੀ ਨੇ ਪੰਜਾਬੀ ਲਿਖੀ, ਤੇ ਪੰਜਾਬੀ ਉਸ ਤੋਂ ਬਹੁਤ ਪਹਿਲੇ ਸੀ।
ਅਸੀਂ ਗਵਾ ਲਈ ਸਾਰੀ ਜੀ। ਅੱਠਵੀਂ ਸਦੀ, ਅੱਠਵੀਂ ਸਦੀ ਸੀ। ਅੱਠ ਗਿਆਰਾਂ ਸੌ ਤਿਹੱਤਰ ਵਿੱਚ ਬਾਬਾ, ਗਿਆਰਾਂ ਸੌ ਤਿਹੱਤਰ ਚ ਤਾਂ ਉਹਨਾਂ ਨੇ ਖੁਸ਼ ਬਹੁਤ ਖੁਸ਼ਖਤ ਲਿਖੀ ਸੀ ਜੀ।
ਹਾਂ, ਜੀ, ਜੀ। ਤਕਰੀਬਨ ਪੰਜ ਹਜ਼ਾਰ ਸਾਲ ਤੋਂ ਪੁਰਾਣੀ ਤੱਕ ਤੱਕ ਇਹਦਾ ਸਿਲਸਿਲਾ ਮਿਲਦਾ ਹੈ ਨਾ ਜੀ।
ਜੀ, ਅੱਠਵੀਂ ਸਦੀ ਤੱਕ ਬਹੁਤ ਵਧੀਆ ਲਿਖੀ ਜਾਂਦੀ ਸੀ, ਦਾ ਮਤਲਬ ਕਿੰਨੀਆਂ ਸਦੀਆਂ ਪਹਿਲਾਂ ਹੋਈ ਪਹਿਲਾਂ ਹੋਏਗੀ।
ਜੀ ਜੀ। ਹਾਂ।
ਪਰ ਸਾਡੀ ਬਦਕਿਸਮਤੀ ਇਹ ਹੈ ਕਿ ਚੜ੍ਹਦੇ ਪੰਜਾਬ ਵਿੱਚ ਲੋਕ ਅੱਗਾ ਦੌੜ ਤੇ ਪਿੱਛਾ ਚੌੜ, ਪੰਜਾਬੀ ਦੀ ਗਾਣੇ ਹਰ ਘਰ ਦੇ ਵਿੱਚ ਗਾਇਕ ਪੈਦਾ ਹੋ ਰਿਹਾ
ਇਹ ਇਹਨੂੰ ਇਹ- ਨਹੀਂ ਨਹੀਂ, ਤੁਹਾਡੀ ਪੰਜਾਬੀ ਵਾਸਤੇ ਥੋੜਾ ਜਿਹਾ ਮੈਂ ਮੈਨੂੰ ਵੀ ਅਫਸੋਸ ਹੈ, ਬਲਕਿ ਉੱਥੋਂ ਤੁਹਾਨੂੰ ਵੀ ਮਹਿਸੂਸ ਹੋਣਾ ਚਾਹੀਦਾ ਕਿ ਜਿਹੜੇ ਲੋਕ ਬਾਹਰ ਚਲੇ ਗਏ ਨੇ, ਉਹਨਾਂ ਕੋਲ ਤੇ ਪੰਜਾਬੀ ਬਿਲਕੁਲ ਗਵਾਚ ਗਈ। ਉਹਦੇ ਚ ਸਾਡੇ ਬੱਚੇ, ਜਿਹੜੇ ਵੀ ਬੱਚੇ ਬਾਹਰ ਗਏ ਨੇ, ਉਹਨਾਂ ਕੋਲ ਪੰਜਾਬੀ ਜਾਂ ਉਰਦੂ ਗਵਾਚ ਗਈ ਹੈ ਔਰ ਗਵਾਚ ਜਾਣੀ ਹੈ।
ਨਹੀਂ।
ਇਹਦੇ ਚ ਕੋਈ ਜੋ ਮਰਜ਼ੀ ਤੁਹਾਡੇ ਤੱਕ ਲੱਗੇ, ਲੇਕਿਨ ਅਗਲੀ ਜਨਰੇਸ਼ਨ ਜਿਹੜੀ ਉਹ ਕਦੀ ਵੀ ਅਹ, ਉਹਨਾਂ ਨੂੰ ਅੰਗਰੇਜ਼ੀ ਨਾਲ ਜਿਹਦੇ ਚ ਕੰਮ ਆਸਾਨ ਹੋ ਜਾਏ ਜਾਂ ਆਸਾਨੀ ਚ ਸਮਝ ਆ ਜਾਏ, ਉਹ ਉਹ ਸਿੱਖਣ ਜ਼ੁਬਾਨ ਸਿੱਖਣਗੇ ਨਾ।
ਪਰ ਦੂ- ਦੂਸਰੇ ਪਾਸੇ ਇੱਕ ਚੰਗਾ ਹੋਇਆ ਕਿ ਪੰਜਾਬੀ ਦੀਆਂ ਫਿਲਮਾਂ ਜਿਹੜੀਆਂ ਬਣਦੀਆਂ ਅੱਜ ਕੱਲ੍ਹ, ਸੌ ਚੋਂ ਦੋ ਤਿੰਨ ਫਿਲਮਾਂ ਐਸੀਆਂ ਲੱਗਦੀਆਂ ਜਿਹਨੂੰ ਹਰ ਬੱਚਾ ਵੀ ਦੇਖਣ ਜਾਂਦਾ, ਵੱਡੇ ਵੀ ਦੇਖਣ ਜਾਂਦੇ ਆ। ਦੋ ਤਿੰਨ ਫਿਲਮਾਂ, ਸਾਰੀਆਂ ਨਹੀਂ।
ਨਹੀਂ ਇਸ- ਨਹੀਂ, ਸਾਡੇ ਪੰਜਾਬੀ ਫਿਲਮ ਤੇ ਥੋੜਾ ਅਰਸਾ ਬੰਦ ਹੋਈ ਨੂੰ, ਵਰਨਾ ਸਾਡੇ ਤੇ ਪੰਜਾਬੀ ਫਿਲਮ ਸਭ ਤੋਂ ਜ਼ਿਆਦਾ ਪੰਜਾਬੀ ਫਿਲਮ ਜੈਸੀ ਸਾਡੇ ਅਹ, ਪੰਜਾਬ 'ਚ ਬਣਦੀ ਸੀ।
ਬਹੁਤ ਵਧੀਆ, ਬਹੁਤ ਵਧੀਆ।
ਇੱਕ ਐਸਾ ਜ਼ਮਾਨਾ ਦੌਰ ਵੀ ਆਇਆ ਕਿ ਸਾਡੇ ਹਰ ਜੁਮੇ ਨੂੰ, ਕਮ ਅਜ਼ ਕਮ ਹਰ ਜੁਮੇ ਨੂੰ, ਐਤਵਾਰ ਜਾਂ ਜੁਮੇ ਨੂੰ, ਉਦੋਂ ਜ਼ਿਆਦਾਤਰ ਜੁਮੇ ਨੂੰ ਫਿਲਮ ਲੱਗਦੀ ਸੀ, ਹਰ ਜੁ- ਜੁਮੇ ਨੂੰ ਦੋ ਫਿਲਮਾਂ ਤਕਰੀਬਨ ਲਾਹੌਰ ਦੇ ਵਿੱਚ ਰਿਲੀਜ਼ ਹੁੰਦੀਆਂ ਸੀ, ਬਲਕਿ ਪੂਰੇ ਪੰਜਾਬ ਦੇ ਵਿੱਚ। ਔਰ ਉਹ ਪ- ਪੂਰਾ ਪੰਜਾਬ ਨਹੀਂ ਸੀ ਵੇਖਦਾ, ਦੂਸਰੇ ਜਿਹੜੇ ਦੂਸਰੇ ਸੂਬੇ ਸਨ, ਮੈਂ ਮੈਂ ਬਲੂਚਿਸਤਾਨ ਔਰ ਪਸ਼ਤੋ ਦਾ ਔਰ ਸਿੰਧੀ ਦਾ, ਕਰਾਚੀ, ਉੱਥੇ ਵੀ ਜਾ ਕੇ ਪੰਜਾਬੀ ਫਿਲਮਾਂ ਨੇ ਜਾ ਕੇ ਰਿਕਾਰਡ ਬਿਜ਼ਨਸ ਕੀਤਾ ਪੰਜਾਬੀ ਫਿਲਮਾਂ ਨੇ।
ਦੂਸਰੇ ਸਾਡੇ ਸਾਡੇ ਸ਼ਹਿਰਾਂ ਦੇ ਵਿੱਚ, ਅਮਰੀਕਾ ਦੇ ਵਿੱਚ ਜਦੋਂ ਵੀ ਅਸੀਂ ਜਾਂਦੇ ਨਾ ਸਿਨੇਮੇ 'ਚ, ਉੱਥੇ ਹੁਣ ਜਿਹੜੇ ਗੋਰੇ ਅੰਗਰੇਜ਼ੀ ਫਿਲਮਾਂ ਦੇਖਣ ਜਾਂਦੇ, ਉਹਨਾਂ 'ਚੋਂ ਟਾਵਾਂ ਟਾਵਾਂ ਆ ਕੇ ਪੰਜਾਬੀ 'ਚ ਬੈਠਣ ਲੱਗ ਗਿਆ।
ਹੂੰ।
ਕਿਉਂ? ਕਿਉਂਕਿ ਜਿਹੜੀ ਧਮਾਲ ਵੱਜਦੀ ਨਾ ਗੀਤ ਦੀ, ਉਹ ਜਿਹੜਾ ਡਰਮ ਡਰਮ ਵੱਜਦੇ ਉਧਰ ਹੈ ਨਹੀਂ, ਉਹ ਉਹਨੂੰ ਸੁਣਨ ਦੇ ਮਾਰੇ ਨਾ ਆ ਕੇ ਬੈਠ ਕੇ।
ਜੀ, ਉਹ ਉਧਰ ਹੈ ਨਹੀਂ। ਹਾਂ, ਬਿਲਕੁਲ ਸਹੀ, ਬਿਲਕੁਲ। ਉਹ ਸ- ਸ- ਹਾਂ ਹਾਂ, ਉਹ ਲਿਖ ਰਹੇ, ਉਹਨਾਂ ਦੀ ਸਮਝ ਆ ਜਾਂਦੀ ਗੱਲ ਗੱਲ ਕਿ ਕੀ ਕਹਿਣਾ ਕੀ ਚਾਹੁੰਦੇ ਨੇ।
ਔਰ ਸਭ ਤੋਂ ਵਧੀਆ ਚੀਜ਼ ਹੈ ਕਿ ਥੱਲੇ ਇੰਗਲਿਸ਼ ਲਿਖੀ ਹੁੰਦੀ ਹੈ, ਉਹ ਸਮਝ ਜਾਂਦੇ, ਉਹ ਸਮਝ ਜਾਂਦੇ ਕਿ ਕੀ ਹੈ।
ਤੇ ਜਦੋਂ ਜ਼ਬਾਨਾਂ ਦੀ ਤਰੱਕੀ ਜਿਹੜੀ ਹੈ, ਉਹ ਕਿਸੇ ਨਾ ਤਰੀਕੇ ਨਾਲ ਵੀ ਅਸੀਂ ਅਗਰ ਜਦੋਂ ਅੰਗਰੇਜ਼ੀ ਚ ਉਹਨਾਂ ਨੂੰ ਲਿਖ ਕੇ ਦੇਵਾਂਗੇ ਤਾਂ ਉਹ ਉਹਨਾਂ ਦੀ ਸਮਝ 'ਚ ਆਵੇਗਾ ਨਾ, ਤੇ ਇਹੋ ਹੀ ਜ਼ਬਾਨ ਦੀ ਤਰੱਕੀ ਆਪਣੀ ਦੀ ਕਿ ਉਹ ਉਹਨੂੰ ਸਮਝ ਸਕੇ। ਇਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਉਹਨਾਂ ਦੀ ਜ਼ਬਾਨ ਉਹਨਾਂ ਦੀ ਜ਼ਬਾਨ ਇਹ ਆਪਣੀ ਇੰਗਲਿਸ਼ ਵਿੱਚ ਮਹਿਸੂਸ ਕਰਨੇ ਤੇ ਸਭ ਕੁਝ ਸਾਨੂੰ ਸਮਝ ਆ ਜਾਂਦਾ।
ਜੀ ਜੀ।
ਇਸੇ ਤਰ੍ਹਾਂ ਅਗਰ ਸਾਡੀ ਜ਼ਬਾਨਾਂ ਵੀ ਉਹ ਉਹਨਾਂ ਦੀ ਰਸਮ ਖਤ ਲਿਖੀਆਂ ਜਾਣਗੀਆਂ ਤੇ ਕਮਾਲ ਦੀ ਗੱਲ ਹੋਏਗੀ।
ਔਰ ਮੈਂ ਉਮੀਦ ਕਰਦਾ ਕਿ ਦੁਨੀਆ 'ਚ ਤਕਰੀਬਨ ਪੰਦਰਾਂ ਤੋਂ ਸਤਾਰਾਂ ਕਰੋੜ ਲੋਕ ਪੰਜਾਬੀ ਬੋਲਦੇ ਆ।
ਜੀ।
ਔਰ ਇਹਦੇ 'ਚ ਵਾਧਾ ਕਰਨ ਦੇ ਲਈ ਸਾਨੂੰ ਹੋਰ ਹਜੇ ਹੰਭਲਾ ਮਾਰਨ ਦੀ ਲੋੜ ਹੈ।
ਨਹੀਂ, ਬੋਲ ਇਹ ਅਸੀਂ ਜੀ ਕਹਿ ਰਹੇ ਹਾਂ ਕਿ ਬੋਲ ਰਹੇ ਹਾਂ, ਲੇਕਿਨ ਚਲੋ ਅਸੀਂ ਮੰਨ ਲੈਂਦੇ ਕਿ ਸਾਡੀ ਸਾਡੀ ਵਡਿਆਈ ਹੈ।
ਗਿਆਰਾਂ ਕਰੋੜ ਗਿਆਰਾਂ ਕਰੋੜ ਤੇ ਤੁਹਾਡੇ ਵਾਲੀ ਆ, ਬਾਕੀ ਦੁਨੀਆ 'ਚ ਤੇ ਚਾਰ ਪੰਜ ਕਰੋੜ ਹੀ ਆ।
ਨਹੀਂ ਨਹੀਂ, ਸਾਡੇ ਤੇ ਤੇਰਾਂ ਚੌਦਾਂ ਪੰਦਰਾਂ ਕਰੋੜ ਤੋਂ ਚੌਦਾਂ ਕਰੋੜ ਤੱਕ ਵੀ ਕਹਿੰਦੇ ਨੇ ਕਿ ਅਸੀਂ ਪੰਜਾਬੀ ਹੈਗੇ ਹਾਂ ਪਾਕਿਸਤਾਨ ਦੇ ਵਿੱਚ।
ਹਾਂਜੀ, ਤੇ ਬਾਕੀ ਦੋ ਤਿੰਨ ਕਰੋੜ ਬਾਹਰ ਵੀ ਹੈਗੇ ਆ।
ਪਰ ਬੜੀ ਖੁਸ਼ੀ ਦੀ ਗੱਲ ਹੈ ਜੋ ਵੀ ਹੈ ਕਿ ਅਸੀਂ ਇਸ ਆਪਣੀ ਜ਼ੁਬਾਨ ਨੂੰ ਅਗਰ ਮੈਦਾਨ 'ਚ ਲੈ ਆਈਏ, ਸਾਡੇ ਦੂਜੇ ਸਾਰੇ ਸਾਡੀ ਜਿੰਨੇ ਵੀ ਸਾਡੇ ਸੱਜਣ ਨੇ, ਉਹਨਾਂ ਦੀ ਹਿੰਮਤ ਨਾਲ, ਕੋਸ਼ਿਸ਼ ਨਾਲ ਅਗਰ ਅਸੀਂ ਲਾਗੂ ਕਰਵਾਉਣ 'ਚ ਕਾਮਯਾਬ ਹੋ ਜਾਂਦੇ, ਤੇ ਮੇਰਾ ਖਿਆਲ ਹੈ ਕਿ ਮੈਂ ਅੱਜ ਵੀ ਕਹਿਣਾ ਕਿ ਅਸੀਂ ਵੀ ਸਾਰੇ ਕਿ ਇਹ ਅਸੀਂ ਵੇਲੇ ਦੀ ਜਿਹੜੀ ਹਕੂਮਤ ਹੈ, ਜਾਂ ਸੂਬਾਈ ਹਕੂਮਤ ਹੈ ਜਾਂ ਵਫਾਕ ਦੀ ਹਕੂਮਤ ਹੈ, ਉਤਲੀ ਜਾਂ ਥੱਲੇ ਦੀ, ਅਸੀਂ ਇਹਨਾਂ ਨੂੰ ਚਾਹੁੰਦੇ ਹਾਂ ਕਿ ਖੁਦਾ ਕਰੇ ਕਿ ਉਹਨਾਂ ਨੂੰ ਅਕਲ ਆ ਜਾਏ ਤੇ ਆਪਣੀ ਜ਼ਬਾਨ ਨੂੰ ਪੰਜਾਬ ਦੇ ਵਿੱਚ ਲਾਗੂ ਕਰ ਦੇਣ, ਤੇ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ।
ਹਾਂਜੀ ਜੀ, ਬਹੁਤ ਬਹੁਤ। ਦੂਰ ਦੁਰਾਡੇ ਤੱਕ ਜਿੰਨੇ ਵੀ ਲੋਕ ਪਰਦੇਸ ਟਾਈਮ ਨੂੰ ਵੇਖਦੇ ਨੇ, ਸਾਨੂੰ ਪਿਆਰ ਕਰਦੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਉਮੀਦ ਕਰਦਾ ਤੁਸੀਂ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਪਸੰਦ ਕਰੋਗੇ। ਪੰਜਾਬੀ ਬੋਲੀ ਦੇ ਉੱਤੇ ਜਿਹੜਾ ਅਸੀਂ ਕੰਮ ਕਰਦੇ ਹਾਂ, ਉਹਨੂੰ ਹੋਰ ਅੱਗੇ ਵਧਾਈਏ ਤੁਹਾਡੇ ਵਰਗੇ ਸੱਜਣਾਂ ਦੇ ਨਾਲ ਲੱਗ ਕੇ। ਤੁਸੀਂ ਇਹਨਾਂ ਵੀਡੀਓਜ਼ ਨੂੰ ਅੱਗੇ ਫਾਰਵਰਡ ਕਰੋ ਤਾਂ ਕਿ ਸਾਡੇ ਸੱਜਣ ਮਿੱਤਰ ਹੋਰ ਦੇਖ ਸਕਣ, ਤਾਂ ਕਿ ਅਸੀਂ Baba Nazmi ਨੂੰ ਪੰਜਾਬ ਦੇ ਵਿੱਚ ਬਾਬਾ ਬੋਹੜ ਦੇ ਨਾਂ ਨਾਲ ਬਹੁਤ ਹੀ ਮਸ਼ਹੂਰ ਕਰ ਦਈਏ। ਉਮੀਦ ਹੈ ਕਿ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ ਪਸੰਦ ਆਏਗਾ। ਰੱਬ ਰਾਖਾ।